ਇਹ ਅਧਿਕਾਰ ਜਿਹੜੇ ਹੈਗੇ ਨੇ, ਇਹ ਲਿਬਰਟੀ ਆਫ ਸਪੀਚ ਜਾਂ liberty of doing what you want to do in your life, ਉਹਦਾ ਮਤਲਬ ਇਹ ਨਹੀਂ ਹੁੰਦਾ ਕਿ liberty doesn't mean abuse, liberty doesn't mean vulgarity.
ਜੀ। ਜੀ। ਹੂੰ।
ਇਹ ਚੀਜ਼ਾਂ ਦੇ ਪਿੱਛੇ ਛੁਪ ਕੇ, ਇੱਕ ਲਿਬਰਟੀ ਦੇ ਪਿੱਛੇ ਛੁਪ ਕੇ ਜਾਂ ਇੰਡੀਪੈਂਡੈਂਟ ਆਫ ਸਪੀਚ ਦੇ ਪਿੱਛੇ ਛੁਪ ਕੇ ਅਸੀਂ ਇਹੋ ਜਿਹਾ ਕੰਮ ਕਰ ਰਹੇ ਹਾਂ ਜਿਹਦੇ ਅੰਦਰ ਸਮਾਜ ਦੇ ਅੰਦਰ ਬਹੁਤ ਹੀ ਜ਼ਿਆਦਾ ਗਲਤ ਅਸਰ ਜਾ ਰਿਹਾ ਹੈ।
ਹੂੰ। ਜਦੋਂ ਇਹ ਚਾਹੇ ਮੁੰਡੇ ਆ ਚਾਹੇ ਕੁੜੀਆਂ, ਇਦਾਂ ਦੀਆਂ ਵੀਡੀਓ ਬਣਾਉਂਦੇ ਨੇ, ਸੋਸ਼ਲ ਮੀਡੀਆ ਤੇ ਪਾਉਂਦੇ ਨੇ, ਤਾਂ ਨੋ ਡਾਊਟ ਕਿ ਉਹਨਾਂ ਦੇ ਪੇਰੈਂਟਸ ਵੀ ਦੇਖਦੇ ਹੋਣੇ ਆ।
ਬਿਲਕੁਲ।
ਕਿਉਂ ਉਦੋਂ ਉਹਨਾਂ ਨੂੰ ਰੋਕੀ ਰੋਕਾ ਟੋਕੀ ਉਹਨਾਂ ਨੂੰ ਨਹੀਂ ਕੀਤੀ ਜਾਂਦੀ? ਕਿਉਂ ਉਹਨਾਂ ਨੂੰ ਨਹੀਂ ਸਮਝਾਇਆ ਜਾਂਦਾ ਵੀ ਇਸ ਤਰ੍ਹਾਂ ਦਾ ਕਰਨਾ ਜਿਹੜਾ ਸਮਾਜ ਤੇ ਗਲਤ ਅਸਰ ਪੈਂਦਾ ਤੇ ਉਹਨਾਂ ਦੀ ਖੁਦ ਦੀ ਰੈਪੂਟੇਸ਼ਨ ਵੀ ਕਿਤੇ ਨਾ ਕਿਤੇ ਡਾਊਨ ਹੁੰਦੀ?
ਜਦੋਂ ਅਸੀਂ ਸੀਗੇ ਸਕੂਲ 'ਚ ਜਾਂਦੇ ਸੀ, ਘਰ ਉਹ ਕਿਤੇ ਗਲਤੀ ਨਾਲ ਜਾਂ ਇੰਟੈਂਸ਼ਨਲੀ ਕੋਈ ਰਬੜ ਪੈਨਸਲ ਲੈ ਆਉਂਦੇ ਸੀ ਨਾ, ਤੇ ਘਰੇ ਡਾਂਟ ਪੈਂਦੀ ਸੀ ਕਿ ਕਿਹਦੀ ਪੈਨਸਲ ਹੈ, ਕਿਹਦੀ ਰਬੜ ਹੈ।
ਜੀ। ਜੀ।
ਦੂਜੇ ਦਿਨ ਜਾ ਕੇ ਪੇਰੈਂਟਸ ਟੀਚਰ ਨਾਲ ਗੱਲ ਕਰਦੇ ਸੀ, ਵਾਪਿਸ ਕਰਦੇ ਸੀਗੇ ਔਰ ਉਹ ਬੱਚੇ ਨੂੰ ਸਿਖਾਇਆ ਜਾਂਦਾ ਸੀਗਾ ਕਿ ਤੁਸੀਂ ਗਲਤ ਕੰਮ ਕੀਤਾ।
ਜੀ।
ਅੱਜ ਉਹੀ ਪੇਰੈਂਟਸ ਨੇ, ਕੁਝ ਪੇਰੈਂਟਸ ਜਿਹੜੇ ਕੁਝ ਇਨਫਲੂਐਂਸਰ ਇਹ ਕੰਮ ਕਰ ਰਹੇ ਨੇ, ਉਹ ਉਹਨਾਂ ਦੀ ਗਲਤ ਅਰਨਿੰਗ ਦੇ ਉੱਤੇ, ਇਮੋਰਲ ਮਨੀ ਦੇ ਉੱਤੇ ਐਸ਼ ਕਰ ਰਹੇ ਨੇ, ਫੋਰਨ ਟ੍ਰਿਪਸ ਜਾ ਰਹੇ ਨੇ, ਮਹਿੰਗੇ ਗਿਫਟ ਖਰੀਦ ਰਹੇ ਨੇ।
ਹੂੰ। ਜੀ ਜੀ। ਹੂੰ। ਜੀ। ਹੂੰ।
ਤਾਂ ਇਹ ਜਿਹੜੀ ਘਰ ਦੀ ਨਾ ਸ਼ੁਰੂਆਤ ਗਲਤ ਹੋਈ ਹੋਈ ਹੈ ਕਿਤੇ ਨਾ ਕਿਤੇ।
ਹੂੰ।
ਇਹ ਸੋਚਿਆ ਜਾਵੇ ਕਿ ਅਸੀਂ ਕਮਿੰਗ ਜਨਰੇਸ਼ਨ ਦੇ ਉੱਤੇ ਕੀ ਪ੍ਰਭਾਵ ਪਾ ਰਹੇ ਹਾਂ, ਅਸੀਂ ਇਸ ਸਮਾਜ ਦੇ ਉੱਤੇ ਕੀ ਪ੍ਰਭਾਵ ਪਾ ਰਹੇ ਹਾਂ।
ਜੀ। ਹੂੰ।
ਔਰ ਫਿਰ ਤੁਸੀਂ ਕਹਿੰਦੇ ਹੋ ਕਿ ਇਹ ਕੰਮ ਜਿਹੜਾ ਗਲਤ ਹੋ ਗਿਆ, ਸਾਨੂੰ ਜਿਹੜੀ ਇਹ ਲਿਬਰਟੀ ਹੈ, ਇਹ ਸਾਡੀ ਲਿਬਰਟੀ ਦੇ ਉੱਤੇ ਡਾਕਾ ਪੈ ਰਿਹਾ, ਸਾਨੂੰ ਰੋਕਿਆ ਜਾ ਰਿਹਾ।
ਜੀ। ਹੂੰ। ਜੀ।
ਉਹ ਰੋਕਣਾ ਬਹੁਤ ਜ਼ਰੂਰੀ ਹੈ। ਮੈਕਸਿਮਮ ਨੰਬਰ ਆਫ ਗਰਲਸ ਜਿਹੜੀਆਂ ਨੇ ਅੱਜ ਕੱਲ੍ਹ, ਉਹ ਅੱਗੇ ਨੇ ਸਾਰੇ ਮੁੰਡਿਆਂ ਤੋਂ।
ਜੀ।
ਕੈਰੀਅਰ ਵਾਈਜ਼ ਲੈ ਲਓ, ਚਾਹੇ ਪੁਲਿਸ ਦੇ ਉੱਚੇ ਅਹੁਦੇ ਲਾ ਲਓ, ਚਾਹੇ ਤੁਸੀਂ ਸਿਵਲ ਐਡਮਿਨਿਸਟ੍ਰੇਸ਼ਨ ਚ ਲਾ ਲਓ, ਚਾਹੇ ਤੁਸੀਂ ਡਿਫੈਂਸ ਚ ਲਾ ਲਓ, ਕਿ ਜਿਹੜੀਆਂ ਕੁੜੀਆਂ ਨੇ ਬਾਰਡਰ ਤੇ ਵੀ ਈਵਨ ਕਿ ਫਾਈਟਰ ਏਅਰਕ੍ਰਾਫਟਸ ਬਣਾ ਉਡਾ ਰਹੀਆਂ ਨੇ, ਰਾਈਟ?
ਬਿਲਕੁਲ ਮੈਮ। ਹੂੰ। ਜੀ। ਜੀ।
ਤੇ ਅਸੀਂ ਕਹਿੰਦੇ ਕਿ ਨਹੀਂ, ਅਸੀਂ ਉਹ ਕੰਮ ਨਹੀਂ ਕਰਨੇ, ਅਸੀਂ ਇਹ ਛੋਟੇ ਛੋਟੇ ਕੰਮ ਕਰਕੇ, ਈਜ਼ੀ ਅਰਨ ਮਨੀ ਕਰਕੇ, ਅਤੇ ਅਸੀਂ ਫਿਰ ਇੱਕ ਬਹਾਨਾ ਕਿਸੇ ਪੇਰੈਂਟਸ ਦਾ ਸਿੱਕ ਜਾਂ ਕਿਸੇ ਉਹਦਾ ਲਗਾ ਕੇ ਅਸੀਂ ਕੁਝ ਵੀ ਕਰ ਲਈਏ।
ਹੂੰ।
ਅਸੀਂ ਸਾਈਟਸ ਬੰਦ ਕੀਤੀਆਂ ਨਾ, ਕੁਝ ਸਾਈਟਸ ਜਿਹੜੀਆਂ ਨੇ ਬੰਦ ਕੀਤੀਆਂ ਨੇ, ਪੋਰਨੋਗ੍ਰਾਫਿਕ ਬੰਦ ਕੀਤਾ ਆ, ਹਥਿਆਰਾਂ ਦਾ ਦਿਖਾਣਾ, ਯੂਜ਼ ਕਰਨਾ ਉਹਨਾਂ ਨੂੰ ਉਹ ਬੰਦ ਕੀਤਾ ਹੋਇਆ ਆ।
ਹੂੰ। ਜੀ। ਹੂੰ। ਹੂੰ।
ਫਿਰ ਅਸੀਂ ਹੋਰ ਮੈਨੀ ਸਾਈਟਸ ਹੈਗੇ ਜਿਹੜੇ ਬੰਦ ਕੀਤੀਆਂ ਨੇ, ਡਰੱਗਸ ਦਾ ਅਸੀਂ ਬੰਦ ਕੀਤਾ ਹੋਇਆ।
ਜੀ। ਹੂੰ।
ਇਹ ਕਿਉਂ ਨਹੀਂ ਬੰਦ ਹੋ ਰਿਹਾ?
ਬਿਲਕੁਲ।
ਇਹ ਬੰਦ ਹੋਣਾ ਚਾਹੀਦਾ ਹੈ ਔਰ ਇਸ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ। ਜਦੋਂ ਆਪਾਂ ਸਾਰਾ ਪਰਿਵਾਰ ਬੈਠਦਾ ਸੀ, ਖਾਣਾ ਅਸੀਂ ਇਕੱਠੇ ਖਾਂਦੇ ਸੀ, ਤਾਂ ਪੂਰੇ ਦਿਨ ਦਾ ਲੇਖਾ ਜੋਖਾ ਉਹ ਡਿਸਕਸ ਹੁੰਦਾ ਸੀ, ਕਿਹਦੇ ਨਾਲ ਕੀ ਹੋਇਆ, ਕਿਹਦੇ ਨਾਲ ਕੀ ਨਹੀਂ ਹੋਇਆ।
ਹੂੰ। ਜੀ। ਹੂੰ।
ਫਿਰ ਕੋਈ ਹਾਸਾ ਹੈ, ਕੋਈ ਮਜ਼ਾਕ ਹੈ, ਕੋਈ ਕੁਝ, ਫੈਮਿਲੀ ਐਨਵਾਇਰਮੈਂਟ ਬਣਦਾ।
ਜੀ।
ਨਹੀਂ, ਅੱਜ ਕੱਲ੍ਹ ਕਿਸੇ ਨੂੰ ਟਾਈਮ ਹੀ ਨਹੀਂ ਹੈ ਕਿ ਟਾਈਮ ਸਪੈਂਡ ਕੀਤਾ ਜਾਵੇ।
ਹੂੰ। ਬਿਲਕੁਲ। ਅਸ਼ਲੀਲਤਾ ਮੈਮ, ਜਿਵੇਂ ਦਾ ਕੰਟੈਂਟ ਸਿਰਫ ਕੰਚਨ ਕੁਮਾਰੀ ਨਹੀਂ, ਹੋਰ ਬਹੁਤ ਸਾਰੀਆਂ ਇਨਫਲੂਐਂਸਰ ਇਵੇਂ ਦੀਆਂ ਹੈਗੀਆਂ ਜਿਹੜੀਆਂ ਪਾ ਰਹੀਆਂ। ਇਸ ਨੂੰ ਰੋਕਣ ਲਈ ਕੀ ਕੀਤਾ ਜਾ ਸਕਦਾ? ਜਿਵੇਂ ਤੁਸੀਂ ਪਹਿਲਾਂ ਲਾਜ਼ ਵੀ ਦੱਸਿਆ ਕਿ ਲਾਜ਼ ਹੈਗੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾ ਸਕਦਾ ਹੈ?
ਇਹ ਚੀਜ਼ ਜਿਹੜੀ ਹੈ ਨਾ, ਅਗਰ ਅਸੀਂ ਕਿਸੇ ਦੇ ਅਕਾਊਂਟਸ ਬੰਦ ਕਰਨੇ ਸ਼ੁਰੂ ਕਰਤੇ, ਅਗਰ ਇੱਕ ਬੰਦ ਕਰਾਂਗੇ, ਵੀਹ ਅੱਗੇ ਹੋਰ ਹੋ ਜਾਣਗੇ, ਰਾਈਟ?
ਹੂੰ। ਹੂੰ।
ਇਹ ਚੀਜ਼ ਨੂੰ ਮੁੱਢ ਤੋਂ ਖਤਮ ਕਰਨੀ ਚਾਹੀਦੀ ਹੈ, ਇਸ ਪਲੇਟਫਾਰਮ ਨੂੰ ਬੰਦ ਕਰਨਾ ਚਾਹੀਦਾ ਬਿਲਕੁਲ।
ਹੂੰ। ਜੀ।
ਔਰ ਉਹਦੇ ਲਈ ਲੀਗਲ ਲੈਟਰ ਜੋ ਹੈ, ਮੇਰਾ ਖਿਆਲ ਅੱਜ ਜਾਂ ਕੱਲ੍ਹ ਦੇ ਵਿੱਚ ਤਿਆਰ ਕਰਕੇ ਅਸੀਂ, ਤਾਂ ਮੈਂ ਉਹ ਲੈਟਰ ਜਿਹੜਾ ਆਪਣੇ ਆਨਰੇਬਲ ਪੀਐਮ ਸਾਹਿਬ ਨੂੰ, ਆਨਰੇਬਲ ਹੋਮ ਮਿਨਿਸਟਰ ਸਾਹਿਬ ਨੂੰ ਔਰ ਸਾਡੇ ਸੀਐਮ ਸਾਹਿਬ ਨੂੰ ਔਰ ਡੀਜੀਪੀ ਸਾਹਿਬ ਨੂੰ ਔਰ ਗਵਰਨਰ ਸਾਹਿਬ ਨੂੰ, ਇਹਨਾਂ ਨੂੰ ਮੈਂ ਸਭ ਨੂੰ ਭੇਜੂੰਗੀ ਔਰ ਅਪੀਲ ਕਰੂੰਗੀ ਕਿ ਇਹਦੇ ਬਾਰੇ ਸੋਚ ਕੇ ਇਸ ਨੂੰ, ਜਿੱਦਾਂ ਆਪਾਂ ਬਾਕੀ ਚੀਜ਼ਾਂ ਬੜੀਆਂ ਬੰਦ ਕੀਤੀਆਂ ਨੇ, ਬੜੀਆਂ ਸਾਈਟਸ ਬੰਦ ਹੋਈਆਂ ਨੇ, ਇਸ ਨੂੰ ਵੀ ਬੰਦ ਕਰਨਾ ਚਾਹੀਦਾ।
ਓਕੇ। ਹੂੰ ਹੂੰ ਜੀ ਬਿਲਕੁਲ ਜੀ ਜੀ
ਇਹ ਇੱਕ ਨਹੀਂ, ਬਹੁਤ ਨੇ।
ਹੂੰ
ਹੁਣ ਪੁਲਿਸ ਕਿੱਥੇ ਕਿੱਥੇ ਜਾ ਕੇ ਸਿਕਿਉਰਿਟੀ ਦੇਏਗੀ?
ਬਿਲਕੁਲ
ਉਹਨਾਂ ਦੇ ਘਰ 'ਚ ਬੈਠ ਕੇ ਤੇ ਸਿਕਿਉਰਿਟੀ ਨਹੀਂ ਦੇ ਸਕਦੇ।
ਜੀ।
ਤੁਸੀਂ ਕਹੋ ਜੀ ਸਾਨੂੰ ਸਿਕਿਉਰਿਟੀ ਦੇ ਦਿਓ, ਪਰ ਅਸੀਂ ਉਹ ਰੀਲਾਂ ਬਣਾਈ ਜਾਵਾਂਗੇ, ਉਹ ਕੰਟੈਂਟ ਅਸੀਂ ਪਾਈ ਜਾਵਾਂਗੇ।
ਹੂੰ ਹਾਂ ਬਿਲਕੁਲ ਇਹ ਜੀ।
That is not acceptable.
ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ। ਇੰਨੇ ਦਿਨੀ ਸੋਸ਼ਲ ਮੀਡੀਆ ਦੀ ਗੱਲ ਕਰੀਏ ਤਾਂ ਇੱਕ ਮੁੱਦਾ ਕਾਫੀ ਭਖਿਆ ਹੋਇਆ ਹੈ, ਕੰਚਨ ਕੁਮਾਰੀ ਵਰਸਿਸ ਮੈਰੋ। ਸਾਨੂੰ ਪਤਾ ਹੀ ਹੈ ਕਿ ਹਾਲ ਦੇ ਵਿੱਚ ਇਹ ਪੂਰੀ ਘਟਨਾ ਦੇ ਵਿੱਚ ਕੀ ਵਾਪਰਦਾ, ਪਰ ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਹੈ ਕਿ ਆਖਿਰ ਸਾਡੀਆਂ ਕਦਰਾਂ ਕੀਮਤਾਂ ਕਿੱਥੇ ਗਈਆਂ, ਸਾਡਾ ਸਮਾਜ ਕਿਹੜੇ ਪਾਸੇ ਜਾ ਰਿਹਾ ਹੈ। ਤਾਂ ਇਸ ਸਭ ਮਸਲੇ ਤੇ ਡਿਸਕਸ ਕਰਨ ਲਈ ਸਾਡੇ ਨਾਲ ਜੁੜੇ ਨੇ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜਲਾਲੀ ਗਿੱਲ ਜੀ। ਸਭ ਤੋਂ ਪਹਿਲਾਂ ਮੈਮ ਤੁਹਾਡਾ ਸਵਾਗਤ ਕਰਦੇ ਹਾਂ Nirpakh Post ਤੇ ਔਰ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਲਈ ਟਾਈਮ ਕੱਢਿਆ।
Thank you ਜੀ, ਬਹੁਤ ਬਹੁਤ ਮਿਹਰਬਾਨੀ। Thank you, thank you, thank you, more best.
Ma'am, ਸਭ ਤੋਂ ਪਹਿਲਾਂ ਤਾਂ ਆਪਾਂ ਇਹੀ ਗੱਲ ਕਰੀਏ ਕਿ ਜਿਹੜਾ ਸਾਡਾ ਸਮਾਜ ਹੈ, ਜਿਹੜੀ ਇਹ ਘਟਨਾ ਵਾਪਰੀ ਹੈ, ਆਖਿਰ ਕਿਹੜੇ ਪਾਸੇ ਜਾ ਰਿਹਾ ਹੈ?
ਦੇਖੋ, ਕਿੰਨੀ ਸ਼ਰਮਿੰਦਗੀ ਦੀ ਗੱਲ ਹੈ ਕਿ ਜਿਹੜਾ ਸਾਡਾ ਸਮਾਜ ਹੈ ਔਰ ਸਾਡੇ ਛੋਟੇ ਬੱਚੇ ਨੇ, ਇਹਨਾਂ ਦੇ ਉੱਤੇ ਕਿਹੋ ਜਿਹਾ ਪ੍ਰਭਾਵ ਪੈ ਰਿਹਾ ਆ।
ਜੀ ਜੀ
ਇਹ ਕੰਟੈਂਟ ਇਹੋ ਜਿਹਾ ਹੈ ਕਿ ਸਾਰੇ ਸਮਾਜ ਨੂੰ ਗੰਦਲਾ ਕਰਦਾ ਆ ਇਹ, ਠੀਕ ਹੈ?
ਹੂੰ ਜੀ
ਔਰ ਜੋ ਬੱਚੇ ਇਸ ਚੀਜ਼ 'ਚ ਇਨਵੋਲਵ ਨੇ, ਇਕੱਲਾ ਕੁੜੀਆਂ ਨਹੀਂ ਹੈਗੀਆਂ, ਇਹਦੇ ਨਾਲ ਨਾਲ ਮੁੰਡੇ ਵੀ ਬਹੁਤ ਨੇ।
ਜੀ ਹੂੰ
ਖੁਦ ਨੂੰ ਮੋਰਲ ਵੈਲਿਊਜ਼ ਜਾਂ ਮੋਰਲ ਕੈਰੈਕਟਰ ਜਿਹੜਾ ਹੈ ਨਾ, ਸਾਨੂੰ ਬਚਪਨ ਸਿਖਾਇਆ ਜਾਂਦਾ ਉਹ ਬਿਲਡ ਅਪ ਕਰਨ ਦੇ ਲਈ, ਰਾਈਟ?
ਜੀ ਹੂੰ ਜੀ
ਲੇਕਿਨ ਇਹਦੇ ਅੰਦਰ ਨਾ ਕੋਈ ਮੋਰਲਸ ਨੇ, ਨਾ ਕੋਈ ਵੈਲਿਊਜ਼ ਨੇ ਔਰ ਨਾ ਹੀ ਕੋਈ ਅੱਛਾ ਮੈਸੇਜ ਜਿਹੜਾ ਇਹ ਸਾਡੇ ਸਮਾਜ ਨੂੰ ਜਾਂਦਾ ਆ।
ਹੂੰ ਜੀ ਹੂੰ
ਇਹ ਜਿਹੜੀਆਂ ਚੀਜ਼ਾਂ ਨੇ, ਇਹ ਬਚਪਨ ਪੇਰੈਂਟਸ ਸਿਖਾਉਂਦੇ ਨੇ, ਫਿਰ ਅੱਗੇ ਜਾ ਕੇ ਸਕੂਲ 'ਚ ਟੀਚਰ ਸਿਖਾਉਂਦੇ ਨੇ, ਫਿਰ ਸਾਡੀ ਇੱਕ ਜੀਵਨ ਦੀ ਇੱਕ ਲੈਅ ਬਣਦੀ ਆ ਕਿ ਅਸੀਂ ਉਸ ਆਧਾਰ ਬਣਦਾ ਜਦੋਂ ਉਸ ਆਧਾਰ ਦੇ ਉੱਤੇ ਅੱਗੇ ਕੰਮ ਕਰਦੇ ਹਾਂ।
ਬਿਲਕੁਲ ਜੀ ਹੂੰ ਜੀ
ਇਹ ਜਿਹੜੀ ਚੀਜ਼ ਹੁਣ ਬਣੀ ਹੋਈ ਆ, ਇਹ ਹੈਗੀ ਆ ਈਜ਼ੀ ਅਰਨਿੰਗ ਮਨੀ, ਕਿ ਜਿੰਨਾ ਸੌਰੀ ਜਿੰਨਾ ਅਸੀਂ ਗੰਦਲਾਪਨ ਦਿਖਾਈਏ, ਉਨੇ ਸਾਡੇ ਵਿਊਅਰਸ ਹੋਣਗੇ, ਉਨੀ ਸਾਡੀ ਕਮਾਈ ਹੋਏਗੀ।
ਹੂੰ ਹੂੰ ਜੀ
ਗੱਲ ਕਰਦੇ ਹਾਂ ਆਪਾਂ ਕਿ ਜੇ ਕੁੜੀਆਂ ਦਾ ਹੁੰਦਾ ਨਾ ਕਿ ਸਾਡੀ ਇੱਕੋ ਜਿਹੇ ਅਧਿਕਾਰ ਨੇ, ਲੜਕਿਆਂ ਦੇ ਬਰਾਬਰ ਆ ਅਸੀਂ।
ਹੂੰ ਜੀ
ਇਹ ਅਧਿਕਾਰ ਜਿਹੜੇ ਹੈਗੇ ਨੇ, ਇਹ ਲਿਬਰਟੀ ਆਫ ਸਪੀਚ ਜਾਂ liberty of doing what you want to do in your life, ਉਹਦਾ ਮਤਲਬ ਇਹ ਨਹੀਂ ਹੁੰਦਾ ਕਿ liberty doesn't mean abuse, liberty doesn't mean vulgarity.
ਜੀ ਜੀ ਹੂੰ
ਇਹ ਚੀਜ਼ਾਂ ਦੇ ਪਿੱਛੇ ਛੁਪ ਕੇ, ਇੱਕ ਲਿਬਰਟੀ ਦੇ ਪਿੱਛੇ ਛੁਪ ਕੇ ਜਾਂ ਇੰਡੀਪੈਂਡੈਂਟ ਆਫ ਸਪੀਚ ਦੇ ਪਿੱਛੇ ਛੁਪ ਕੇ ਅਸੀਂ ਇਹੋ ਜਿਹਾ ਕੰਮ ਕਰ ਰਹੇ ਹਾਂ ਜਿਹਦੇ ਅੰਦਰ ਸਮਾਜ ਦੇ ਅੰਦਰ ਬਹੁਤ ਹੀ ਜ਼ਿਆਦਾ ਗਲਤ ਅਸਰ ਜਾ ਰਿਹਾ ਹੈ।
ਹੂੰ ਜੀ ਮੈਮ, ਜਿਸ ਤਰ੍ਹਾਂ ਤੁਸੀਂ ਪੇਰੈਂਟਸ ਦੀ ਗੱਲ ਕੀਤੀ ਕਿ ਜਿਹੜੀ ਮੋਰਲ ਡਿਊਟੀ ਆ ਪੇਰੈਂਟਸ ਦੀ ਆ, ਬੱਚਾ ਕੁਝ ਵੀ ਸਿੱਖਦਾ ਅਸੀਂ ਘਰ ਤੋਂ ਸਿੱਖਦੇ ਆ। ਜਦੋਂ ਇਹ ਚਾਹੇ ਮੁੰਡੇ ਆ ਚਾਹੇ ਕੁੜੀਆਂ ਇਦਾਂ ਦੀਆਂ ਵੀਡੀਓ ਬਣਾਉਂਦੇ ਨੇ, ਸੋਸ਼ਲ ਮੀਡੀਆ ਤੇ ਪਾਉਂਦੇ ਨੇ, ਤਾਂ ਨੋ ਡਾਊਟ ਕਿ ਉਹਨਾਂ ਦੇ ਪੇਰੈਂਟਸ ਵੀ ਦੇਖਦੇ ਹੋਣੇ ਆ।
ਬਿਲਕੁਲ।
ਕਿਉਂ ਉਦੋਂ ਉਹਨਾਂ ਨੂੰ ਰੋਕੀ ਰੋਕਾ ਟੋਕੀ ਉਹਨਾਂ ਨੂੰ ਨਹੀਂ ਕੀਤੀ ਜਾਂਦੀ? ਕਿਉਂ ਉਹਨਾਂ ਨੂੰ ਨਹੀਂ ਸਮਝਾਇਆ ਜਾਂਦਾ ਵੀ ਇਸ ਤਰ੍ਹਾਂ ਦਾ ਕਰਨਾ ਜਿਹੜਾ ਸਮਾਜ ਤੇ ਗਲਤ ਅਸਰ ਪੈਂਦਾ ਤੇ ਉਹਨਾਂ ਦੀ ਖੁਦ ਦੀ ਰੈਪੂਟੇਸ਼ਨ ਵੀ ਕਿਤੇ ਨਾ ਕਿਤੇ ਡਾਊਨ ਹੁੰਦੀ ਹੈ?
ਬਿਲਕੁਲ।
ਇਹ ਤੁਸੀਂ ਯਾਦ ਕਰੋ, ਬਚਪਨ ਦੇ ਵਿੱਚ ਜਦੋਂ ਅਸੀਂ ਸੀਗੇ, ਸਕੂਲ 'ਚ ਜਾਂਦੇ ਸੀ, ਘਰ ਉਹ ਕਿਤੇ ਗਲਤੀ ਨਾਲ ਜਾਂ ਇੰਟੈਂਸ਼ਨਲੀ ਕੋਈ ਰਬੜ ਪੈਨਸਲ ਲੈ ਆਉਂਦੇ ਸੀ ਨਾ, ਤੇ ਘਰੇ ਡਾਂਟ ਪੈਂਦੀ ਸੀ ਕਿ ਕਿਹਦੀ ਪੈਨਸਲ ਹੈ, ਕਿਹਦੀ ਰਬੜ ਹੈ।
ਜੀ। ਜੀ।
ਦੂਜੇ ਦਿਨ ਜਾ ਕੇ ਪੇਰੈਂਟਸ ਟੀਚਰ ਨਾਲ ਗੱਲ ਕਰਦੇ ਸੀ, ਵਾਪਿਸ ਕਰਦੇ ਸੀਗੇ ਔਰ ਉਹ ਬੱਚੇ ਨੂੰ ਸਿਖਾਇਆ ਜਾਂਦਾ ਸੀਗਾ ਕਿ ਤੁਸੀਂ ਗਲਤ ਕੰਮ ਕੀਤਾ।
ਜੀ।
ਅੱਜ ਉਹੀ ਪੇਰੈਂਟਸ ਨੇ, ਕੁਝ ਪੇਰੈਂਟਸ ਜਿਹੜੇ ਕੁਝ ਇਨਫਲੂਐਂਸਰ ਇਹ ਕੰਮ ਕਰ ਰਹੇ ਨੇ, ਉਹ ਉਹਨਾਂ ਦੀ ਗਲਤ ਅਰਨਿੰਗ ਦੇ ਉੱਤੇ, ਇਮੋਰਲ ਮਨੀ ਦੇ ਉੱਤੇ ਐਸ਼ ਕਰ ਰਹੇ ਨੇ, ਫੋਰਨ ਟ੍ਰਿਪਸ ਜਾ ਰਹੇ ਨੇ, ਮਹਿੰਗੇ ਗਿਫਟ ਖਰੀਦ ਰਹੇ ਨੇ।
ਹੂੰ। ਜੀ ਜੀ। ਹੂੰ। ਜੀ। ਹੂੰ।
ਤਾਂ ਇਹ ਜਿਹੜੀ ਘਰ ਦੀ ਨਾ ਸ਼ੁਰੂਆਤ ਗਲਤ ਹੋਈ ਹੋਈ ਹੈ ਕਿਤੇ ਨਾ ਕਿਤੇ।
ਹੂੰ। ਜੀ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਪੈਸਾ ਹੈ, ਉਹਨਾਂ ਨੇ ਇੱਜ਼ਤ ਨਾਲੋਂ ਵੀ ਵੱਧ ਕੇ, ਜਿਹੜੀ ਸੈਲਫ ਰਿਸਪੈਕਟ ਆ ਉਹਦੇ ਨਾਲੋਂ ਵੀ ਵੱਧ ਕੇ ਉਹਨਾਂ ਲਈ ਪੈਸਾ ਮੇਨ ਹੋ ਗਿਆ?
ਬਿਲਕੁਲ ਹੋ ਗਿਆ। ਇਸੇ ਕਰਕੇ ਉਹ ਜਿਹੜਾ ਪੈਸੇ ਨੂੰ ਹੀ ਜ਼ਿਆਦਾ ਤਵੱਜੋ ਦੇ ਰਹੇ ਨੇ, ਇਸ ਤੋਂ ਕਿ ਇਹ ਸੋਚਿਆ ਜਾਵੇ ਕਿ ਅਸੀਂ ਕਮਿੰਗ ਜਨਰੇਸ਼ਨ ਦੇ ਉੱਤੇ ਕੀ ਪ੍ਰਭਾਵ ਪਾ ਰਹੇ ਹਾਂ, ਅਸੀਂ ਇਸ ਸਮਾਜ ਦੇ ਉੱਤੇ ਕੀ ਪ੍ਰਭਾਵ ਪਾ ਰਹੇ ਹਾਂ।
ਹੂੰ। ਜੀ। ਹੂੰ।
ਔਰ ਫਿਰ ਤੁਸੀਂ ਕਹਿੰਦੇ ਹੋ ਕਿ ਇਹ ਕੰਮ ਜਿਹੜਾ ਗਲਤ ਹੋ ਗਿਆ, ਸਾਨੂੰ ਜਿਹੜੀ ਇਹ ਲਿਬਰਟੀ ਹੈ, ਇਹ ਸਾਡੀ ਲਿਬਰਟੀ ਦੇ ਉੱਤੇ ਡਾਕਾ ਪੈ ਰਿਹਾ, ਸਾਨੂੰ ਰੋਕਿਆ ਜਾ ਰਿਹਾ।
ਜੀ। ਹੂੰ। ਜੀ।
ਉਹ ਰੋਕਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਮੈਸੇਜ ਦੇ ਨਾਲ ਤੁਹਾਡਾ ਗਲਤ ਪ੍ਰਭਾਵ ਦੂਜਿਆਂ ਤੇ ਪੈ ਰਿਹਾ, ਉਸ ਨੂੰ ਰੋਕਣਾ ਬਹੁਤ ਜ਼ਰੂਰੀ ਹੈ।
ਹੂੰ। ਜੀ, ਔਰ ਮੈਮ, ਇਹਨਾਂ ਕੁੜੀਆਂ ਦੀ ਜਦੋਂ ਵੀ ਵਿਰੋਧਤਾ ਹੁੰਦੀ ਆ, ਕਮੈਂਟ ਵੀ ਅਸੀਂ ਪੜ੍ਹਦੇ ਹਾਂ ਹਨਾ, ਕੁੜੀਆਂ ਲਾਈਵ ਹੋ ਕੇ ਵੀ ਉਹ ਖੁਦ ਕਹਿ ਰਹੀਆਂ ਕਿ ਸਾਡੀ ਮਜਬੂਰੀ ਆ, ਸਾਡੇ ਘਰ ਦੇ ਹਾਲਾਤ ਇਦਾਂ ਦੇ ਆ, ਸਾਨੂੰ ਇਹ ਕੰਮ ਕਰਨਾ ਪੈਂਦਾ। ਪਰ ਦੂਜੇ ਪਾਸੇ ਅਸੀਂ ਸਮਾਜ ਦੇ ਵਿੱਚ ਬਹੁਤ ਸਾਰੀਆਂ ਐਗਜ਼ਾਮਪਲ, ਬਹੁਤ ਸਾਰੀਆਂ ਕੁੜੀਆਂ ਐਵੇਂ ਦੀਆਂ ਦੇਖਾਂਗੇ ਜਿਹੜੀਆਂ ਹਾਰਡ ਵਰਕ ਕਰਦੀਆਂ। ਮੋਹਾਲੀ ਦੀ ਇੱਕ ਐਗਜ਼ਾਮਪਲ ਹੈ, ਜੋਮੈਟੋ ਤੇ ਕੰਮ ਕਰਦੀ ਹੈ ਕੁੜੀ, ਹੈਂਡੀਕੈਪਟ ਹੈ, ਪਰ ਉਹ ਵੀ ਕੰਮ ਕਰ ਰਹੀ ਹੈ, ਹਾਰਡ ਵਰਕ ਕਰ ਰਹੀ ਹੈ। ਕਿਉਂ ਉਹ ਸੋਚਦੀ ਹੈ ਕਿ ਇਹੋ ਜਿਹਾ ਕੰਟੈਂਟ ਪਾ ਕੇ ਹੀ ਜਿਹੜੇ ਪੈਸੇ ਕਮਾਏ ਜਾ ਸਕਦੇ ਆ?
ਦੇਖੋ, ਇਹ ਜਿਹੜੇ ਐਕਸਕਿਊਜ਼ਸ ਨੇ, ਉਹਦੇ ਪਿੱਛੇ ਛਿਪ ਕੇ ਅਸੀਂ ਕੁਝ ਵੀ ਕਹਿ ਦਈਏ ਕਿ ਮੇਰੇ ਫਾਦਰ ਬਹੁਤ ਬਿਮਾਰ ਹੈ, ਮੈਨੂੰ ਲੱਖਾਂ ਦੀ ਲੋੜ ਹੈ ਉਹਨਾਂ ਦੇ ਆਪਰੇਸ਼ਨ ਦੇ ਲਈ, ਜਾਂ ਮੈਨੂੰ ਇਸ ਚੀਜ਼ ਦੀ ਲੋੜ ਹੈ।
ਹੂੰ। ਜੀ। ਹੂੰ। ਹੂੰ।
ਜਿਹੜਾ ਸਾਨੂੰ ਇਕੁਅਲ ਰਾਈਟਸ ਮਿਲੇ ਨੇ ਸਮਾਜ ਦੇ ਅੰਦਰ, ਕੁੜੀਆਂ ਨੂੰ ਮਿਲੇ ਨੇ, ਮੁੰਡਿਆਂ ਦੇ ਬਰਾਬਰ ਨੇ, ਉਹ ਮਿਲੇ ਨੇ ਕਿ ਤੁਸੀਂ ਆਪਣਾ ਕਰੀਅਰ ਬਣਾਓ, ਪੜ੍ਹੋ ਲਿਖੋ, ਜੋ ਕਰਨਾ ਤੁਸੀਂ ਕਰੋ, ਜੋ ਖਾਣਾ ਪੀਣਾ, ਕਰੀਅਰ ਬਣਾਉਣਾ ਉਹ ਕਰੋ, ਬਜਾਏ ਇਸ ਦੇ ਕਿ ਇਹ ਦੂਜੀ ਤਰੀਕੇ ਨਾਲ ਅਸੀਂ ਇਹਨੂੰ ਮਿਸਯੂਜ਼ ਕਰ ਰਹੇ ਹਾਂ।
ਜੀ। ਹੂੰ। ਜੀ। ਹੂੰ। ਜੀ।
ਇੱਥੇ ਇਹੋ ਜਿਹੀਆਂ ਵੀ ਕੁੜੀਆਂ ਨੇ, ਮੈਕਸਿਮਮ ਨੰਬਰ ਆਫ ਗਰਲਸ ਜਿਹੜੀਆਂ ਨੇ ਅੱਜ ਕੱਲ੍ਹ, ਉਹ ਅੱਗੇ ਨੇ ਸਾਰੇ ਮੁੰਡਿਆਂ ਤੋਂ।
ਹੂੰ। ਜੀ।
ਕੈਰੀਅਰ ਵਾਈਜ਼ ਲੈ ਲਓ, ਚਾਹੇ ਪੁਲਿਸ ਦੇ ਉੱਚੇ ਅਹੁਦੇ ਲਾ ਲਓ, ਚਾਹੇ ਤੁਸੀਂ ਸਿਵਲ ਐਡਮਿਨਿਸਟ੍ਰੇਸ਼ਨ ਚ ਲਾ ਲਓ, ਚਾਹੇ ਤੁਸੀਂ ਡਿਫੈਂਸ ਚ ਲਾ ਲਓ, ਕਿ ਜਿਹੜੀਆਂ ਕੁੜੀਆਂ ਨੇ ਬਾਰਡਰ ਤੇ ਵੀ ਈਵਨ ਕਿ ਫਾਈਟਰ ਏਅਰਕ੍ਰਾਫਟਸ ਬਣਾ ਉਡਾ ਰਹੀਆਂ ਨੇ, ਰਾਈਟ?
ਬਿਲਕੁਲ ਮੈਮ। ਹੂੰ। ਜੀ। ਜੀ। ਜੀ।
ਤੇ ਅਸੀਂ ਕਹਿੰਦੇ ਕਿ ਨਹੀਂ, ਅਸੀਂ ਉਹ ਕੰਮ ਨਹੀਂ ਕਰਨੇ, ਅਸੀਂ ਇਹ ਛੋਟੇ ਛੋਟੇ ਕੰਮ ਕਰਕੇ, ਈਜ਼ੀ ਅਰਨ ਮਨੀ ਕਰਕੇ, ਅਤੇ ਅਸੀਂ ਫਿਰ ਇੱਕ ਬਹਾਨਾ ਕਿਸੇ ਪੇਰੈਂਟਸ ਦਾ ਸਿੱਕ ਜਾਂ ਕਿਸੇ ਉਹਦਾ ਲਗਾ ਕੇ ਅਸੀਂ ਕੁਝ ਵੀ ਕਰ ਲਈਏ।
ਹੂੰ। ਜੀ।
ਘਰ ਦੇ ਅੰਦਰ ਅੱਜ ਕੱਲ੍ਹ ਇਕੱਲੇ ਨੌਜਵਾਨ ਕੁੜੀਆਂ ਹੀ ਨਹੀਂ, ਮੈਰਿਡ ਲੇਡੀਜ਼, ਬੱਚੇ ਨੇ, ਪਰ ਫਿਰ ਵੀ ਉਹ ਇਹ ਕੰਮ ਕਰ ਰਹੇ ਨੇ।
ਹੂੰ। ਹੂੰ।
ਹਸਬੈਂਡ ਕਿਉਂ ਨਹੀਂ ਰੋਕਦੇ?
ਬਿਲਕੁਲ।
ਪੇਰੈਂਟਸ ਕਿਉਂ ਨਹੀਂ ਰੋਕਦੇ?
ਜੀ।
ਜਿਹੜੇ ਭਰਾ ਬੂਸਟ ਕਰਦੇ ਨੇ ਕਿ ਸਾਨੂੰ ਫੋਰਨ ਟ੍ਰਿਪ ਮਿਲਿਆ ਤੇ ਮੇਰੀ ਭੈਣ ਨੇ ਗਿਫਟ ਦਿੱਤੀ ਹੈ ਗੱਡੀ, ਉਹ ਕਿਉਂ ਨਹੀਂ ਰੋਕਦੇ?
ਹੂੰ।
ਪਹਿਲਾਂ ਹੁੰਦਾ ਸੀ ਨਾ, ਜਦੋਂ ਕੁੜੀਆਂ ਬਾਹਰ ਜਾਂਦੀਆਂ ਸੀ ਤੇ ਭਰਾ ਰੋਕਦਾ ਸੀ ਕਿ ਤੇਰੀ ਚੁੰਨੀ ਕਿੱਥੇ ਆ, ਡਰ ਹੁੰਦਾ ਸੀਗਾ, ਰਾਈਟ?
ਜੀ, ਇੱਕ ਡਰ ਹੁੰਦਾ ਸੀ। ਹੂੰ।
ਅਸੀਂ ਇਕੱਲੇ ਫਾਦਰ ਤੇ ਭਰਾ ਤੋਂ ਨਹੀਂ ਸੀ ਡਰਦੇ, ਚਾਚੇ, ਮਾਮੇ, ਤਾਏ ਤੋਂ ਡਰਦੇ ਸੀ ਕਿ ਕਿਤੇ ਕੋਈ ਦੇਖ ਤਾਂ ਨਹੀਂ ਰਿਹਾ ਸਾਨੂੰ, ਠੀਕ ਹੈ?
ਜੀ।
ਅੱਜ ਕੱਲ੍ਹ ਸਾਰਾ ਡਰ ਹੀ ਖਤਮ ਹੋਇਆ ਹੋਇਆ।
ਹੂੰ।
ਤੇ ਇਹ ਜਿਹੜੀ ਚੀਜ਼ ਹੈ, ਸਾਡੇ ਆਲਰੇਡੀ ਐਗਜ਼ਿਸਟਿੰਗ ਐਕਟਸ ਹੈ ਜਿਹੜੇ ਕਿ ਲਗਾਏ ਲਗਾਣੇ ਚਾਹੀਦੇ ਸੀ ਔਰ ਲਗਾਏ ਲਗਾਉਂਦੇ ਨੇ, ਕਿ ਜਿੱਦਾਂ ਹੁਣ ਸਾਡਾ ਬੀ ਐਨ ਐਸ ਚੁਰਾਨਵੇਂ ਹੈ, ਬਾਨਵੇਂ ਹੈ, ਸੜਸਠ ਹੈ, ਏ ਹੈ, ਈ ਹੈ, ਰਾਈਟ?
ਹੂੰ। ਜੀ ਹੂੰ ਹੂੰ ਜੀ ਹੂੰ
ਇਹ ਜਿਹੜੇ ਪੰਜ ਸੌ ਨੌਂ ਵੀ ਹੈ ਇਨਵੋਕ ਕਰਨ ਦੇ ਲਈ I T rules ਹੈਗੇ ਨੇ, ਅਸੀਂ ਰੈਗੂਲੇਟ ਕਿਉਂ ਨਹੀਂ ਕਰ ਰਹੇ ਸਾਈਬਰ ਨੂੰ?
ਜੀ ਬਿਲਕੁਲ।
ਠੀਕ ਹੈ, ਅਸੀਂ ਸਾਈਟਸ ਬੰਦ ਕੀਤੀਆਂ ਨਾ, ਕੁਝ ਸਾਈਟ ਜਿਹੜੀਆਂ ਨੇ ਬੰਦ ਕੀਤੀਆਂ ਨੇ, ਪੋਰਨੋਗ੍ਰਾਫਿਕ ਬੰਦ ਕੀਤਾ ਹੈ, ਹਥਿਆਰਾਂ ਦਾ ਦਿਖਾਣਾ, ਯੂਜ਼ ਕਰਨਾ ਉਹਨਾਂ ਨੂੰ ਉਹ ਬੰਦ ਕੀਤਾ ਹੋਇਆ ਆ।
ਹੂੰ ਜੀ ਹੂੰ ਹੂੰ
ਫਿਰ ਅਸੀਂ ਹੋਰ ਮੈਨੀ ਸਾਈਟਸ ਹੈਗੇ ਜਿਹੜੇ ਬੰਦ ਕੀਤੀਆਂ ਨੇ, ਡਰੱਗਸ ਦਾ ਅਸੀਂ ਬੰਦ ਕੀਤਾ ਹੋਇਆ, ਇਹ ਕਿਉਂ ਨਹੀਂ ਬੰਦ ਹੋ ਰਿਹਾ?
ਜੀ ਹੂੰ ਬਿਲਕੁਲ।
ਇਹ ਬੰਦ ਹੋਣਾ ਚਾਹੀਦਾ ਹੈ ਔਰ ਇਸ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ ਮੈਮ, ਤੁਸੀਂ ਬਹੁਤ ਸਹੀ ਕਿਹਾ ਕਿ ਜੇਕਰ ਅਸੀਂ ਹਥਿਆਰਾਂ ਨੂੰ ਕੰਟਰੋਲ ਕਰ ਸਕਦੇ ਹਾਂ, ਜਿਹੜੀਆਂ ਪੋਰਨ ਸਾਈਟ ਸੀ ਉਹਨਾਂ ਨੂੰ ਕੰਟਰੋਲ ਕਰ ਸਕਦੇ ਹਾਂ, ਤਾਂ ਫਿਰ ਇਹਦੇ ਤੇ ਵੀ ਕੰਟਰੋਲ ਕੀਤਾ ਜਾ ਸਕਦਾ ਹੈ।
ਬਿਲਕੁਲ ਕਰਨਾ ਚਾਹੀਦਾ।
ਹੁਣ ਲੋਕ ਜੋ ਹੋਇਆ ਕੰਚਨ ਕੁਮਾਰੀ ਵਾਲਾ ਕਿੱਸਾ, ਮਹਿਰੋਂ ਦੇ ਵੱਲੋਂ ਉਸ ਨੂੰ ਖਤਮ ਕੀਤਾ ਗਿਆ ਜਾਂ ਜ਼ਿੰਮੇਵਾਰੀ ਲਈ ਗਈ।
ਹੂੰ ਹੂੰ
ਹੁਣ ਲੋਕ, ਬਹੁਤ ਸਾਰੇ ਲੋਕ ਹੈ ਜਿਹੜੇ ਉਹਦੇ ਫੇਵਰ 'ਚ ਆ, ਉਹ ਕਹਿ ਰਹੇ ਨੇ ਕਿ ਜੋ ਹੋਇਆ ਠੀਕ ਹੋਇਆ। ਬਹੁਤ ਘੱਟ ਲੋਕ ਹੈ ਜਿਹੜੇ ਆਲੋਚਨਾ ਵਾਲੇ ਆ।
ਹੂੰ
ਤੁਸੀਂ ਕੀ ਕਾਨੂੰਨ ਦੇ ਪੱਖ ਤੋਂ ਜਾਂ ਵੈਸੇ ਆਪਾਂ ਇੱਕ ਸਾਈਡ ਸਮਾਜ ਨੂੰ ਰੱਖ ਲਈਏ ਉਹਦੇ ਪੱਖ ਤੋਂ ਤੁਸੀਂ ਕੀ ਸਮਝਦੇ ਹੋ ਕਿ ਕੀ ਸਹੀ ਹੈ ਇਹਦੇ 'ਚ?
ਦੇਖੋ, ਜਿਹੜੀ ਮੈਸੇਜ ਦੇਣੇ ਚਾਹੁੰਦੇ ਸੀ ਜਾਂ ਜਿਹੜੀ ਇੰਟੈਂਸ਼ਨ, ਅਸੀਂ ਕਹਿੰਦੇ ਗਲਤ ਹੈ, ਉਹ ਵੀ ਕਹਿੰਦੇ ਨੇ ਗਲਤ ਹੈ, ਰਾਈਟ?
ਜੀ ਹੂੰ ਜੀ
ਲੇਕਿਨ ਇੱਕ ਕੋਲਡ ਬਲੱਡਡ ਮਰਡਰ ਹੈ ਜਿਸ ਦੇ ਲਈ ਕੋਈ ਐਕਸਕਿਊਜ਼ ਨਹੀਂ ਹੈ ਉਸ ਚੀਜ਼ ਦੇ ਲਈ।
ਹੂੰ ਜੀ
ਇਹ ਚੀਜ਼ ਦੇ ਉੱਤੇ ਮੈਂ ਨਹੀਂ ਆਉਂਗੀ, ਇਹ ਕਾਨੂੰਨੀ ਕਾਰਵਾਈ ਹੈ, ਜੋ ਪੁਲਿਸ ਦੀ ਕਾਨੂੰਨ ਬਣਦੇ ਨੇ ਜਾਂ ਉਹਨਾਂ ਦੀ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ।
ਹੂੰ ਜੀ ਜੀ ਮੈਮ, ਇੱਕ ਕੁੜੀਆਂ ਨੇ ਪਤਾ ਨਹੀਂ ਸ਼ਾਇਦ ਆਪਣਾ ਲਾਈਫ ਸਟਾਈਲ ਜਾਂ ਉਹਨਾਂ ਦੇ ਖਰਚੇ ਜਾਂ ਕੁਛ ਸੋਸ਼ਲ ਸਟੇਟਸ ਉਹ ਆਪਣਾ ਦਿਖਾਉਣ ਦੇ ਲਈ ਬਹੁਤ ਸਾਰੇ ਗਲਤ ਕੰਮਾਂ ਦੇ ਵਿੱਚ, ਨਾ ਸਿਰਫ ਆਪਾਂ ਵੀਡੀਓ ਦੀ ਗੱਲ ਕਰੀਏ, ਬਹੁਤ ਸਾਰੇ ਮਸਲੇ ਇਦਾਂ ਦੇ ਵੀ ਸਾਹਮਣੇ ਆਉਂਦੇ ਕਿ ਕੁੜੀਆਂ ਮੁੰਡਿਆਂ ਨੂੰ ਫਸਾਉਂਦੀਆਂ ਨੇ, ਫਿਰ ਬਲੈਕਮੇਲਿੰਗ ਵਾਲਾ ਕੇਸ ਹੁੰਦਾ, ਇਸ ਤਰ੍ਹਾਂ ਦੇ ਕੇਸਿਸ ਆਉਂਦੇ ਆ। ਕਿਉਂ ਆਖਿਰ ਜਿਹੜਾ ਸਾਡਾ ਨੌਜਵਾਨ ਕੁੜੀਆਂ ਨੇ ਚਾਹੇ ਮੁੰਡੇ ਨੇ ਕਿਉਂ ਇਸ ਲਾਈਨ ਵੱਲ ਚੱਲ ਪਏ ਆ?
ਦੇਖੋ, ਉਹੀ ਨਾ ਲਿਬਰਟੀ ਦੀ ਆ ਜਾਂਦੀ ਇਹਦੇ ਵਿੱਚ ਗੱਲ, ਰਾਈਟ?
ਹੂੰ ਹੂੰ
ਹੁਣ ਮੈਂ ਬੜੀਆਂ ਕੁੜੀਆਂ, ਮੇਰੇ ਕੋਲ ਕਮਿਸ਼ਨ ਦੇ ਅੰਦਰ ਬਹੁਤ ਰਿਪੋਰਟਸ ਆਉਂਦੀਆਂ ਨੇ ਇਹਦੀਆਂ।
ਜੀ
ਕੁੜੀਆਂ ਨੇ ਪਿੰਡੋਂ ਹੈ ਜਿਹੜੀਆਂ ਸ਼ਹਿਰ ਆਈਆਂ ਨੇ, ਪੜ੍ਹ ਪੜ੍ਹਨ ਲਈ ਆਈਆਂ ਨੇ, ਕੈਰੀਅਰ ਬਣਾਉਣ ਲਈ ਆਈਆਂ ਨੇ, ਚਾਹੇ ਭਾਵੇਂ ਸ਼ਹਿਰ ਦੀਆਂ ਕੁੜੀਆਂ ਵੀ ਹੈਗੀਆਂ ਨੇ, ਉਹ ਕਹਿੰਦੇ ਕਿ ਅਸੀਂ ਸਾਨੂੰ ਜ਼ਿੰਦਗੀ 'ਚ ਆਪਣਾ ਜੀਣ ਦਾ ਅਧਿਕਾਰ ਹੈ, ਠੀਕ ਹੈ, ਅਸੀਂ ਕਮਾ ਰਹੇ ਹਾਂ, ਅਸੀਂ ਜੌਬ ਕਰ ਰਹੇ ਹਾਂ, ਉਸ ਤੋਂ ਬਾਅਦ ਅਸੀਂ ਜ਼ਿੰਦਗੀ ਕਮਾਉਣ ਜੋ ਵੀ ਕਰੀਏ ਉਸ ਸਾਨੂੰ ਉਹਦਾ ਅਧਿਕਾਰ ਹੈ।
ਹੂੰ ਜੀ ਹੂੰ ਹੂੰ ਜੀ
ਤੇ ਉੱਥੇ ਕਿਤੇ ਨਾ ਕਿਤੇ ਕਿਸੇ ਪਲੇਟਫਾਰਮ ਤੇ ਲੜਕਿਆਂ ਨੂੰ ਮਿਲ ਜਾਂਦੀਆਂ ਨੇ, ਉੱਥੇ ਲਿਵ ਇਨ ਰਿਲੇਸ਼ਨਸ਼ਿਪ ਸ਼ੁਰੂ ਹੋ ਜਾਂਦਾ ਉਹਨਾਂ ਦਾ, ਰਾਈਟ?
ਹੂੰ ਜੀ ਹੂੰ ਜੀ
ਤੇ ਲੇਕਿਨ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਸਾਡੇ ਲਾਅ ਤੇ ਹੈਗਾ ਕਿ ਤੁਸੀਂ ਕਰ ਸਕਦੇ ਹੋ ਲਿਵ ਇਨ ਰਿਲੇਸ਼ਨਸ਼ਿਪ, ਕੋਈ ਵੀ ਕਰ ਸਕਦਾ ਇਹਦੇ ਅੰਦਰ।
ਹੂੰ ਜੀ
ਲੇਕਿਨ ਪ੍ਰੋਬਲਮ ਕਿੱਥੇ ਆਉਂਦੀ ਹੈ? ਜਦੋਂ ਛੇ ਮਹੀਨਿਆਂ ਬਾਅਦ, ਸਾਲ ਬਾਅਦ ਮੁੰਡਾ ਛੱਡ ਕੇ ਭੱਜ ਜਾਂਦਾ ਜਾਂ ਕੁੜੀ ਛੱਡ ਕੇ ਭੱਜ ਜਾਂਦੀ ਹੈ, ਦੋਵਾਂ ਦੇ ਵਿੱਚੋਂ।
ਹੂੰ ਹੂੰ ਜੀ
ਫਿਰ ਕੁੜੀਆਂ ਜਿਹੜੀਆਂ ਨੇ ਉਹ ਰੋਂਦੀਆਂ ਆਉਂਦੀਆਂ ਨੇ ਕਿ ਦੇਖੋ ਜੀ ਸਾਡੇ ਤੇ ਤੇ ਦਾਗ ਲੱਗ ਗਿਆ, ਮੇਰੇ ਨਾਲ ਵਿਆਹ ਕੌਣ ਕਰਾਊਗਾ, ਹੁਣ ਇਹ ਲੜਕੇ ਨੂੰ ਬੁਲਾਓ, ਇਹਦੇ ਉੱਤੇ ਤੁਸੀਂ ਰੇਪ ਦਾ ਪਰਚਾ ਦਰਜ ਕਰਾਓ।
ਹੂੰ ਹੂੰ ਓਕੇ।
ਉਹ ਤਾਂ ਬਣਦਾ ਹੀ ਨਹੀਂ, ਕਿਉਂਕਿ ਤੁਸੀਂ ਅਠਾਰਾਂ ਸਾਲ ਤੋਂ ਉੱਤੇ ਹੋ, ਇਹ ਕੰਸੈਂਸ਼ੂਅਲ ਹੈ, ਇਹਦੇ ਉੱਤੇ ਕੋਈ ਪਰਚਾ ਨਹੀਂ ਬਣਦਾ, ਰਾਈਟ?
ਹੂੰ, ਕਿਉਂਕਿ ਮਰਜ਼ੀ ਦੋਨਾਂ ਦੀ ਸੀ। ਜੀ। ਹੂੰ। ਹੂੰ, ਜੀ।
ਇਹ ਸਾਰਾ ਮੈਂ ਹਮੇਸ਼ਾ, ਮੇਰਾ ਇੱਕ ਸਵਾਲ ਹੁੰਦਾ ਕੁੜੀਆਂ ਨੂੰ ਕਿ ਜਦੋਂ ਤੁਸੀਂ ਕੀ ਸੋਚ ਕੇ ਇਹ ਰਿਲੇਸ਼ਨਸ਼ਿਪ 'ਚ ਗਏ ਸੀ ਔਰ ਵਿਸ਼ਵਾਸ ਕੀਤਾ ਸੀ ਕਿ ਇਹ ਗੱਲ ਹੋਏਗੀ, ਵਿਆਹ ਕਰਾਏਗਾ, ਲੜਕਾ ਕਰਾਏਗਾ, ਤੁਹਾਡੀ ਪੇਰੈਂਟਸ ਦੀ ਸਹਿਮਤੀ ਸੀ ਇਹਦੇ ਅੰਦਰ ਕਿ ਜਦੋਂ ਕੀਤਾ?
ਹੂੰ। ਜੀ। ਹੂੰ। ਹੂੰ। ਹੂੰ।
ਕਈ ਕਹਿਣਗੇ ਨਹੀਂ, ਠੀਕ ਹੈ।
ਜੀ। ਹੂੰ।
ਕਿਉਂ? ਜੋ ਚੀਜ਼ ਅਸੀਂ ਆਪਣੇ ਮਾਂ-ਬਾਪ ਤੋਂ ਛੁਪਾਉਂਦੇ ਹਾਂ, ਆਪਣੇ ਫਾਦਰ ਜਾਂ ਭਰਾ ਤੋਂ ਛੁਪਾਉਂਦੇ ਹਾਂ, ਇਹਦਾ ਮਤਲਬ ਉਹ ਚੀਜ਼ ਗਲਤ ਹੈ, ਠੀਕ ਹੈ।
ਜੀ। ਹੂੰ। ਜੀ।
ਔਰ ਉਹ ਲੜਕੀਆਂ ਜਿਹੜੀਆਂ ਤੁਸੀਂ ਇਸ ਤਰ੍ਹਾਂ ਦੇ ਕਰ ਤੇ ਲੈਂਦੇ ਹੋ ਸਾਰੇ ਕੰਮ, ਫਿਰ ਬਾਅਦ ਦੇ ਵਿੱਚੋਂ ਤੁਹਾਨੂੰ ਭੁਗਤਣਾ ਪੈਂਦਾ।
ਹੂੰ।
ਕਈ ਮੁੰਡੇ ਵੀ ਨੇ, ਉਹ ਕਹਿੰਦੇ ਜੀ ਕੁੜੀ ਛੱਡ ਕੇ ਚਲੀ ਗਈ, ਉਹ ਕਿਸੇ ਹੋਰ ਮੁੰਡੇ ਨਾਲ ਚਲੀ ਗਈ ਹੁਣ, ਰਾਈਟ?
ਹੂੰ। ਅੱਛਾ ਜੀ।
ਤੇ ਹੁਣ ਮੈਂ ਆਪਣੇ ਮਾਂ-ਬਾਪ ਨੂੰ ਕਿਹਾ ਸੀ ਕਿ ਮੈਂ ਤਾਂ ਵਿਆਹ ਕਰਾਉਣਾ ਇਹਦੇ ਨਾਲ, ਹੁਣ ਕੀ ਹੋਏਗਾ?
ਹੂੰ।
ਤੇ ਉੱਥੇ ਵੀ ਤਾਂ ਇਹੀ ਗੱਲ ਹੈ। ਔਰ ਜਿਹੜਾ ਲਾਅ ਹੈ ਸਾਡਾ ਲਿਵ ਇਨ ਰਿਲੇਸ਼ਨਸ਼ਿਪ ਦਾ, ਇਹ ਓਪਨ ਐਂਡਡ ਹੈ, ਇਹਦੇ 'ਚ ਕੋਈ ਉਹ ਨਹੀਂ ਹੈ, ਸਜ਼ਾ ਨਹੀਂ ਹੈ ਉਹਦੇ ਅੰਦਰ ਕੁਝ ਵੀ, ਕੋਈ ਵੀ ਕਰ ਸਕਦਾ।
ਹੂੰ। ਜੀ। ਹੂੰ। ਹੂੰ।
ਇੱਥੇ ਤੱਕ ਕਿ ਮੈਰਿਡ ਪੀਪਲ ਜਿਹਦੇ ਘਰ 'ਚ ਬੱਚੇ ਵੀ ਨੇ, ਵਾਈਫ ਵੀ ਹੈ, ਲੇਕਿਨ ਉਹ ਕਹਿੰਦਾ ਹੁਣ ਨਹੀਂ ਤੈਨੂੰ ਮੈਂ ਰੱਖਣਾ, ਤੂੰ ਘਰੋਂ ਜਾ ਇੱਥੋਂ, ਉਹ ਕਿਸੇ ਹੋਰ ਲੇਡੀ ਨਾਲ ਰਹਿਣਾ ਸ਼ੁਰੂ ਕਰ ਦਿੰਦਾ।
ਜੀ। ਹੂੰ। ਹੂੰ।
ਔਰ ਬੜੀਆਂ ਲੇਡੀਜ਼ ਵੀ ਨੇ ਜਿਹੜੀਆਂ ਕਿ ਘਰ ਬੱਚੇ ਛੱਡ ਕੇ ਆਪਣੇ ਕਿਸੇ ਹੋਰ ਬੰਦੇ ਦੇ ਨਾਲ ਚਲੇ ਜਾਂਦੇ ਕਿ ਨਹੀਂ, ਮੈਂ ਹੁਣ ਨਹੀਂ ਤੇਰੇ ਨਾਲ ਰਹਿਣਾ, ਬੱਚੇ ਨੂੰ ਤੂੰ ਪਾਲ, ਰਾਈਟ?
ਜੀ। ਹੂੰ। ਹੂੰ।
ਤਾਂ ਇਹ ਜਿਹੜੇ ਲਾਜ਼ ਨੇ ਨਾ, ਇਹਨਾਂ ਦੇ ਲਈ ਵੀ ਇੱਕ ਸਟ੍ਰਿਕਟ ਲਾਅ ਬਣਨਾ ਚਾਹੀਦਾ ਕਿ you can not do this.
ਜੀ।
Married ਜਿਹੜੇ ਮਤਲਬ ਲਿਵ ਇਨ ਰਿਲੇਸ਼ਨਸ਼ਿਪ ਦਾ ਜਿਹੜਾ ਐਕਟ ਹੈ, ਇਸ ਦੇ ਉੱਤੇ ਕੋਈ ਨਾ ਕੋਈ ਰੈਗੂਲੇਟ ਹੋਣਾ ਚਾਹੀਦਾ ਹੈ ਵੀ, ਕੁਝ ਰਿਸਟ੍ਰਿਕਸ਼ਨਸ ਆਉਣੀਆਂ ਚਾਹੀਦੀਆਂ ਨੇ, ਕੌਣ ਕਰ ਸਕਦਾ, ਕੌਣ ਨਹੀਂ ਕਰ ਸਕਦਾ।
ਹੂੰ। ਜੀ। ਹੂੰ। ਨਹੀਂ ਕਰ ਸਕਦਾ।
Married people can not do it till the time ਤੁਸੀਂ divorce ਲਓ, ਰਾਈਟ?
ਜੀ।
divorce ਲਓ, ਜੋ ਮਰਜ਼ੀ ਕਰੋ ਤੁਸੀਂ, ਉਹਦਾ ਹੱਕ ਹੈ ਫਿਰ ਤੁਹਾਨੂੰ।
ਹੂੰ। ਜੀ।
ਔਰ ਕੁੜੀਆਂ ਦਾ ਵੀ ਇਹ ਹੈ ਕਿ ਜਾਂ ਤਾਂ ਤੁਸੀਂ ਕੋਈ ਕੰਟਰੈਕਟ ਬਣਾਓ ਜਦੋਂ ਤੁਸੀਂ ਲੈ ਰਹਿ ਰਹੇ ਹੋ ਲੜਕੇ ਦੇ ਨਾਲ ਕਿ ਜੇ ਕੰਟਰੈਕਟ ਟੁੱਟਦਾ ਤੇ ਇਹਦੇ ਉੱਤੇ ਆਹ ਧਾਰਾ ਲਾਗੂ ਹੋਏਗੀ, ਰਾਈਟ?
ਹੂੰ। ਹੂੰ। ਜੀ।
ਇਹ ਕਿਤੇ ਨਾ ਕਿਤੇ ਰੈਗੂਲੇਟ ਤੇ ਕਰੋ ਇਸ ਚੀਜ਼ ਨੂੰ। ਓਪਨ ਐਂਡਡ ਜਿਹੜਾ ਰੱਖਿਆ ਹੋਇਆ ਨਾ, this is not correct. ਔਰ ਅਸੀਂ ਕਰਦੇ ਕੀ ਆ, ਸਾਰੇ ਕੁੜੀਆਂ ਜਾਂ ਜੋ ਵੀ ਵੈਸਟਰਨ ਕਲਚਰ ਨੂੰ ਤੁਸੀਂ ਕਰ ਲੈਂਦੇ ਹੋ, ਇਮੀਟੇਟ ਕਰ ਲੈਂਦੇ ਹੋ, ਪਰ ਨਾ ਤਾਂ ਸਾਡਾ ਸਮਾਜ ਉਸ ਚੀਜ਼ ਨੂੰ ਇਜਾਜ਼ਤ ਦਿੰਦਾ, ਨਾ ਸਾਡੀ ਸੰਸਕ੍ਰਿਤੀ ਦਿੰਦੀ ਇਸ ਚੀਜ਼ ਨੂੰ ਇਜਾਜ਼ਤ, ਠੀਕ ਹੈ।
ਹੂੰ। ਜੀ। ਹੂੰ। ਜੀ।
ਉਹ ਕੰਮ ਅਸੀਂ ਨਹੀਂ ਕਰਨਾ ਜਿਹੜੇ ਕਿ ਸਾਡੇ ਸਮਾਜ ਨੂੰ ਐਕਸੈਪਟੇਬਲ ਨਹੀਂ ਹੈ।
ਬਿਲਕੁਲ। ਮੈਮ, ਤੁਸੀਂ ਬਹੁਤ ਸਾਰੀਆਂ ਐਗਜ਼ਾਮਪਲ ਦਿੱਤੀਆਂ ਕਿ ਮੈਰਿਡ, ਚਾਹੇ ਉਹ ਮੁੰਡੇ ਹੋਣ, ਕੁੜੀਆਂ ਹੋਣ, ਉਹ ਇਦਾਂ ਕਰਦੇ ਆ। ਕਾਰਨ ਕੀ ਮੰਨਦੇ ਹੋ ਇਸ ਸਭ ਦੇ ਪਿੱਛੇ? ਵਿਆਹ ਹੁੰਦਾ ਏ, ਸਾਰੀ ਪੂਰੀ ਫੈਮਿਲੀ ਇਨਵੋਲਵ ਹੁੰਦੀ, ਇੰਨੇ ਚਿਰ ਰਹਿਣ ਤੋਂ ਬਾਅਦ ਵੀ ਉਹ ਕਹਿ ਦਿੰਦੇ ਆ ਕਿ ਹੁਣ ਅਸੀਂ ਤੁਹਾਡੇ ਨਾਲ ਨਹੀਂ ਰਹਿਣਾ।
ਨਹੀਂ, ਕਾਰਨ ਇਹ ਕਾਰਨ ਇਹ ਹੈ ਕਿ ਆਜ਼ਾਦੀ, ਨਵੀਂ ਆਜ਼ਾਦੀ ਹੈ, ਮੈਨੂੰ ਆਜ਼ਾਦ ਹੈ, ਮੈਂ ਮੈਂ ਛੱਡ ਦਾਂਗੀ, ਮੈਂ ਚਲੀ ਜਾਵਾਂਗੀ, ਤੇ ਇਸ ਕਰਕੇ ਮੈਨੂੰ ਕੋਈ ਰੋਕਣ ਵਾਲਾ ਨਹੀਂ ਹੈ।
ਹੂੰ। ਹੂੰ। ਹੂੰ।
ਇਹ ਤਾਂ ਮੈਨੂੰ ਕਾਨੂੰਨ ਆਜ਼ਾਦੀ ਦਿੰਦਾ ਇਸ ਚੀਜ਼ ਦੀ, ਨਹੀਂ?
ਹੂੰ।
ਤੇ ਇਹ ਨਿਊਲੀ ਅਕਵਾਇਰਡ ਜਿਹੜੀਆਂ ਅਸੀਂ ਸੋਚਦੇ ਹਾਂ ਕਿ ਸਾਡੀ ਲਿਬਰਟੀ ਹੈ, ਅਸੀਂ ਇਹ ਕਰ ਸਕਦੇ ਹਾਂ।
ਜੀ। ਹੂੰ।
ਫਿਰ ਕੋਈ ਵੀ ਜਿਹੜਾ ਕਾਨੂੰਨ ਹੈ, ਤੁਸੀਂ ਉਸ ਦੇ ਉਹਦੇ ਉਹਦੀ ਆੜ ਦੇ ਪਿੱਛੇ ਛਿਪ ਜਾਓ ਕਿ ਇਹ ਤਾਂ ਮੈਨੂੰ ਕਾਨੂੰਨ ਇਜਾਜ਼ਤ ਦੇ ਰਿਹਾ ਇਸ ਚੀਜ਼ ਦੇ।
ਹੂੰ।
ਲੇਕਿਨ ਇਹ ਜਿਹੜੀਆਂ ਚੀਜ਼ਾਂ ਨੇ, ਇਹ ਇੱਕ ਪਰਿਵਾਰ ਨੂੰ ਆਪਣਾ, ਜਿਵੇਂ ਜੇ ਮੈਰਿਡ ਹੈਗੇ ਆ, ਉਹ ਲੜਕੀ ਛੱਡ ਕੇ ਚਲਾ ਜਾਵੇ ਚਾਹੇ ਲੜਕਾ ਛੱਡ ਕੇ ਚਲਾ ਜਾਵੇ, ਮੇਜਰ ਜਿਹੜਾ ਰੀਜ਼ਨ ਮੈਨੂੰ ਵਿੱਚੋਂ ਨਜ਼ਰ ਆਉਂਦਾ ਹੈ, ਇਹ ਟਾਈਮ ਇੱਕ ਦੂਜੇ ਨੂੰ ਤੁਸੀਂ ਦਿੰਦੇ ਹੀ ਨਹੀਂ ਹੋ।
ਹੂੰ ਜੀ। ਹੂੰ ਓਕੇ।
ਠੀਕ ਹੈ, ਤੁਸੀਂ ਆਪਣੇ ਇੱਕ ਦੂਜੇ ਨਾਲ ਟਾਈਮ ਸਪੈਂਡ ਨਹੀਂ ਕਰਦੇ।
ਹੂੰ
ਕਿ ਪਤਾ ਇਹ ਤਾਂ ਅਸੀਂ, ਮੈਂ ਸੋਚਦੀ ਹਾਂ ਕਿ ਜਿੱਦਾਂ ਬੜੇ ਅਸੀਂ ਫੈਮਲੀਜ਼ ਦੇ ਵਿੱਚ ਕਹਿੰਦੇ ਆ ਕਿ ਇੱਕ ਟਾਈਮ ਦੀ ਰੋਟੀ ਤੇ ਇਕੱਠੇ ਬੈਠ ਕੇ ਖਾ ਲਓ।
ਜੀ।
ਜਦੋਂ ਆਪਾਂ ਸਾਰਾ ਪਰਿਵਾਰ ਬੈਠਦਾ ਸੀ, ਖਾਣਾ ਅਸੀਂ ਇਕੱਠੇ ਖਾਂਦੇ ਸੀ, ਤਾਂ ਪੂਰੇ ਦਿਨ ਦਾ ਲੇਖਾ ਜੋਖਾ ਉਹ ਡਿਸਕਸ ਹੁੰਦਾ ਸੀ, ਕਿਹਦੇ ਨਾਲ ਕੀ ਹੋਇਆ, ਕਿਹਦੇ ਨਾਲ ਕੀ ਨਹੀਂ ਹੋਇਆ।
ਹੂੰ ਜੀ।
ਫਿਰ ਕੋਈ ਹਾਸਾ ਹੈ, ਕੋਈ ਮਜ਼ਾਕ ਹੈ, ਕੋਈ ਕੁਛ, ਫੈਮਿਲੀ ਐਨਵਾਇਰਮੈਂਟ ਬਣਦਾ।
ਹੂੰ ਜੀ।
ਨਹੀਂ, ਅੱਜ ਕੱਲ੍ਹ ਕਿਸੇ ਨੂੰ ਟਾਈਮ ਹੀ ਨਹੀਂ ਹੈ ਕਿ ਟਾਈਮ ਸਪੈਂਡ ਕੀਤਾ ਜਾਵੇ।
ਹੂੰ ਬਿਲਕੁਲ। ਹੂੰ
ਚਲੋ ਸਾਰੇ ਬਿਜ਼ੀ ਨੇ, ਨਹੀਂ ਇੰਨਾ ਟਾਈਮ ਲੱਗਦਾ, ਸੈਟਰਡੇ ਸੰਡੇ ਤੇ ਹੈ, ਬੱਚਿਆਂ ਨੂੰ ਬਾਹਰ ਲੈ ਕੇ ਜਾਓ, ਉਹਨਾਂ ਨਾਲ ਟਾਈਮ ਸਪੈਂਡ ਕਰੋ, ਆਪਣੇ ਪਾਰਟਨਰ ਨਾਲ ਟਾਈਮ ਸਪੈਂਡ ਕਰੋ, ਆਪਣੇ ਮਾਂ-ਬਾਪ ਨੂੰ ਟਾਈਮ ਦਿਓ, ਇੱਕ ਫੈਮਿਲੀ ਐਨਵਾਇਰਮੈਂਟ ਬਣਦਾ।
ਹੂੰ ਹੂੰ ਜੀ। ਹੂੰ ਜੀ।
ਤੋ ਅੱਜ ਕੱਲ੍ਹ ਜਿਹੜੇ ਨੇ ਨਾ ਇੱਕ ਉਹ ਘਟ ਗਿਆ ਬਹੁਤ ਜ਼ਿਆਦਾ, ਆਪਸ 'ਚ ਪਿਆਰ ਘਟ ਗਿਆ ਆਪਸ ਦੇ ਵਿੱਚ।
ਹੂੰ ਜੀ।
ਫਿਰ ਤੋਂ ਜਦੋਂ ਤੁਸੀਂ ਖੁਸ਼ ਹੀ ਨਹੀਂ ਹੋ, ਪਾਰਟਨਰ ਨਾਲ ਖੁਸ਼ ਨਹੀਂ ਹੋ, ਮਾਂ-ਬਾਪ ਨਾਲ ਖੁਸ਼ ਨਹੀਂ ਹੋ, ਕਿਸੇ ਨਾਲ ਖੁਸ਼ ਨਹੀਂ ਹੋ, ਫਿਰ ਬੰਦਾ ਬਾਹਰ ਨੂੰ ਭੱਜਦਾ।
ਹੂੰ ਜੀ।
ਤੇ ਇਸ ਤਰੀਕੇ ਦੇ ਨਾਲ ਇਹ ਜਿਹੜੇ ਚੀਜ਼ਾਂ ਨੇ ਨਾ, ਰਿਲੇਸ਼ਨ ਬਹੁਤ ਖਰਾਬ ਹੋ ਰਹੀਆਂ ਨੇ।
ਜੀ। ਮੈਮ, ਤੁਹਾਡੇ ਕੋਲੇ ਆਏ ਦਿਨ ਹੀ ਬਹੁਤ ਸਾਰੇ ਕੇਸ ਆਉਂਦੇ ਹੋਣਗੇ, divorce ਕੇਸਿਸ ਵੀ ਅਸੀਂ ਦੇਖ ਰਹੇ ਹਾਂ ਕਿ ਪਾਸਟ ਦੀ ਗੱਲ ਕਰੀਏ ਤਾਂ ਕਿਤੇ ਕਿਤੇ ਸੁਣਦੇ ਸੀ ਕਿ divorce ਹੋਇਆ, ਹੁਣ ਤਾਂ ਹਰ ਰੋਜ਼ ਹੀ ਇਦਾਂ ਦੀਆਂ ਖਬਰਾਂ ਆਉਂਦੀਆਂ।
ਹੂੰ
ਤੁਹਾਡੀ ਕਿੰਨੀ ਕੁ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਰਿਸ਼ਤੇ ਆ ਉਹਨਾਂ ਨੂੰ ਬਚਾਇਆ ਜਾਵੇ?
ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ, ਸਮਝਾਇਆ ਜਾਂਦਾ ਹੈ, ਕਿਉਂਕਿ ਮੇਰੇ ਪਾਸ ਕੰਪਲੇਨ ਕੀ ਆਂਦੀ ਹੈ, ਜੋ ਲੜਕੇ ਵਾਲੇ ਨੇ ਉਹ ਕਹਿੰਦੇ ਜੀ ਇਹ ਸਵੇਰੇ ਸ਼ੁਰੂ ਹੋ ਜਾਂਦੀ ਹੈ ਆਪਣੇ ਮਾਂ-ਬਾਪ ਨਾਲ ਫੋਨ ਤੇ ਗੱਲ ਕਰਨੀ, ਇੱਕ ਇੱਕ ਗੱਲ ਉਹਨਾਂ ਨੂੰ ਦੱਸਦੀ ਹੈ, ਸਾਰੀ ਗੱਲ ਇਦਾਂ ਕਰਦੀ ਹੈ, ਰਾਈਟ?
ਹੂੰ ਜੀ। ਅੱਛਾ ਜੀ। ਹੂੰ
ਤੇ ਜਿਹੜੀ ਕੁੜੀ ਵਾਲੇ ਨੇ ਉਹ ਕਹਿੰਦੇ ਅਸੀਂ ਤਾਂ ਪੁੱਛਦੇ ਹਾਂ ਜੀ ਇਹ ਤੰਗ ਕਰਦੇ ਨੇ ਇਹਨੂੰ, ਰਾਈਟ?
ਜੀ। ਹੂੰ
ਮੈਨੂੰ ਤੇ ਇਹ ਲੱਗਦਾ ਹੈ ਕਿ ਮਾਂ-ਬਾਪ ਨੂੰ ਦੋਵਾਂ ਪਾਸੇ, ਚਾਹੇ ਕੁੜੀ ਦੇ ਨੇ ਚਾਹੇ ਮੁੰਡੇ ਦੇ ਨੇ, interfere ਨਹੀਂ ਕਰਨਾ ਚਾਹੀਦਾ।
ਹੂੰ ਜੀ।
ਉਹਨਾਂ ਨੂੰ ਟਾਈਮ ਦਿਓ, ਉਹਨਾਂ ਨੂੰ ਟਾਈਮ ਦਿਓ ਆਪਸ ਦੇ ਵਿੱਚ ਸਪੈਂਡ ਕਰਨ ਦਾ, ਔਰ ਉਹ ਜ਼ਿੰਦਗੀ ਇੱਕ ਦੂਜੇ ਨੂੰ ਸਮਝਣ ਤੇ ਅੱਗੇ ਚਲਾਉਣ ਆਪਣੀ।
ਹੂੰ ਜੀ।
ਪਰ ਜਿੱਥੇ ਹੁਣ ਮਾਂ ਨੇ ਸਵੇਰੇ ਫੋਨ ਕਰਨਾ ਕਿ ਤੈਨੂੰ ਕਿਸੇ ਨੇ ਕੁਝ ਕਿਹਾ ਤੇ ਨਹੀਂ, ਤੂੰ ਕੱਲ ਕੀ ਬਣਾਇਆ ਸੀ, ਕੌਣ ਘਰੇ ਆਇਆ ਸੀ, ਕੁੜੀ ਨੂੰ ਕਰਦੇ ਰਹਿਣਾ, ਰਾਈਟ?
ਹੂੰ ਹੂੰ ਜੀ। ਹੂੰ
ਤੇ ਜਾਂ ਫਿਰ ਮੁੰਡੇ ਦੀ ਮਦਰ ਨੇ ਸਾਰਾ ਦਿਨ ਹੀ ਕਰੀ ਜਾਣਾ, ਤੂੰ ਫੋਨ ਤੇ ਕਿਹਦੇ ਨਾਲ ਗੱਲ ਕੀਤੀ ਸੀ, ਕਿਉਂ ਗਈ ਸੀ ਬਾਹਰ, ਕੌਣ ਸੀ।
ਹੂੰ ਜੀ।
ਇਹ ਨਹੀਂ ਕਰਨਾ ਚਾਹੀਦਾ, ਠੀਕ ਹੈ? ਰਿਸਟ੍ਰਿਕਸ਼ਨਸ ਨਹੀਂ ਲਾਉਣੇ ਚਾਹੀਦੇ। ਕੁੜੀ ਆਈ ਹੈ, ਉਹ ਵੀ ਕਿਤੋਂ ਲੜਕੀ ਕਿਸੇ ਦੀ ਧੀ ਹੈ ਨਾ, ਉਹਨੂੰ ਉਸੇ ਤਰੀਕੇ ਨਾਲ ਰੱਖੋ।
ਬਿਲਕੁਲ, ਨਵੇਂ ਮਾਹੌਲ 'ਚ ਐਡਜਸਟ ਕਰਨਾ ਵੀ ਥੋੜਾ।
ਨਵੇਂ ਮਾਹੌਲ ਕੀ ਬੜੇ ਦੇਰ ਤੋਂ ਬਾਅਦ ਵੀ ਉਹਨੂੰ ਵੀ ਤਾਂ ਲਿਬਰਟੀ ਦਿਓ ਨਾ ਆਪਣੀ ਜ਼ਿੰਦਗੀ ਜੀਣ ਦੀ, ਰਾਈਟ?
ਹਾਂਜੀ। ਜੀ। ਬਿਲਕੁਲ। ਹੂੰ
ਇਸੇ ਤਰੀਕੇ ਦੇ ਨਾਲ ਜਦੋਂ ਆਪਾਂ ਇੱਕ ਦੂਜੇ ਦੇ ਵਿੱਚ ਜ਼ਿਆਦਾ ਹੀ ਨੋਕਾ ਟੋਕੀ ਸ਼ੁਰੂ ਹੋ ਜਾਂਦੀ ਹੈ ਨਾ, ਫਿਰ ਬੜਾ ਕੰਮ ਖਰਾਬ ਸ਼ੁਰੂ ਹੋ ਜਾਂਦਾ ਇਸ ਤਰੀਕੇ ਦੇ ਨਾਲ।
ਹੂੰ ਜੀ। ਮੈਮ, ਜਿਵੇਂ ਕੁੜੀਆਂ ਨੂੰ ਲੈ ਕੇ ਤਾਂ ਆਪਾਂ ਦੇਖਦੇ ਹਾਂ ਕਿ ਬਹੁਤ ਸਾਰੇ ਕਾਨੂੰਨ ਬਣੇ ਹੁੰਦੇ ਆ ਕੁੜੀਆਂ ਦੇ ਫੇਵਰ ਦੇ ਵਿੱਚ, ਮੁੰਡਿਆਂ ਵੱਲੋਂ ਅਕਸਰ ਹੀ ਸਵਾਲ ਉਠਾਇਆ ਜਾਂਦਾ ਕਿ ਕਈ ਵਾਰੀ ਉਹਨਾਂ ਦੀ ਗਲਤੀ ਵੀ ਨਹੀਂ ਹੁੰਦੀ, ਫਿਰ ਵੀ ਉਹਨਾਂ ਨੂੰ ਸਜ਼ਾ ਮਿਲ ਜਾਂਦੀ ਹੈ, ਕਿ ਕੋਈ ਇਦਾਂ ਦਾ ਕਮਿਸ਼ਨ ਹੋਣਾ ਚਾਹੀਦਾ।
ਹੂੰ ਬਿਲਕੁਲ ਹੈ, ਬਿਲਕੁਲ ਹੈ। <laughs> ਨਹੀਂ, ਦੇਖੋ ਏਦਾਂ ਆ ਕਿ ਹੁੰਦਾ ਜ਼ਰੂਰ ਹੈ, ਇਹ ਵਧੀਕੀਆਂ ਵੀ ਹੁੰਦੀਆਂ ਨੇ, ਰਾਈਟ?
ਜੀ। ਹੂੰ
ਲੇਕਿਨ ਮੈਂ ਹਮੇਸ਼ਾ ਇਹ ਕਹਿੰਦਾ ਕਿ ਜਿਹੜਾ ਪੂਰਾ ਸਮਾਜ ਹੈ, ਪੂਰਾ ਆਪਣਾ ਦੁਨੀਆ ਆ, ਇਹ ਮੈਨ ਕਮਿਸ਼ਨ ਹੀ ਹੈ।
ਜੀ। ਹੂੰ
ਇਹਦੇ ਵਿੱਚੋਂ ਛੋਟੀ ਜਿਹੀ ਇੱਕ ਪਾਰਟ ਲਿਆ ਸੀ ਜਿਹੜਾ ਕਿ womencommission ਬਣਿਆ, ਬਾਕੀ ਤੇ ਮੈਨ ਕਮਿਸ਼ਨ ਹੀ ਹੈ।
ਹੂੰ ਜੀ।
ਅੱਜ ਤੱਕ ਹਮੇਸ਼ਾ ਹੀ ਆਦਮੀਆਂ ਦੀ ਚੱਲਦੀ ਰਹੀ ਹੈ, ਹਲੇ ਵੀ ਚੱਲਦੀ ਹੈ, ਪਰ ਹੁਣ ਜਦੋਂ ਇਹ ਹੈ ਕਿ ਲੜਕੀਆਂ ਅੱਗੇ ਆ ਗਈਆਂ ਨੇ, ਥੋੜੀ ਲਿਬਰਟੀ ਲਈ ਆ, ਥੋੜਾ ਉਹ ਉਸ ਟਾਈਮ ਦੇ ਉੱਤੇ ਤਕਲੀਫ ਦੇ ਰਿਹਾ ਕਿ ਨਹੀਂ ਕੁੜੀਆਂ ਦੀ ਸੁਣੀ ਜਾਂਦੀ ਹੈ। ਮਗਰ ਮੈਂ ਇਸ ਚੀਜ਼ ਤੇ ਟੋਟਲੀ ਐਗਰੀ ਹਾਂ ਕਿ ਵਧੀਕੀਆਂ ਕੁੜੀਆਂ ਕਰਦੀਆਂ ਨੇ,
ਕਰਦੀਆਂ ਨੇ, ਬਹੁਤ ਸਾਰੀਆਂ ਐਗਜ਼ਾਮਪਲ ਐਵੇਂ ਦੀਆਂ
ਹੈਗੀਆਂ, ਬਹੁਤ ਐਗਜ਼ਾਮਪਲ ਇਹਦੀਆਂ।
ਮੈਮ, ਜਿਵੇਂ ਤੁਸੀਂ ਵੈਸਟਰਨ ਕਲਚਰ ਦੀ ਗੱਲ ਕੀਤੀ ਸੀ, ਅਕਸਰ ਹੀ ਅਸੀਂ ਦੇਖ ਕੇ ਉਹ ਚੀਜ਼ ਨੂੰ ਸਾਡਾ ਇਹ ਹੁੰਦਾ ਕਿ ਅਸੀਂ ਚੰਗੀਆਂ ਚੀਜ਼ਾਂ ਅਡਾਪਟ ਨਹੀਂ ਕਰਦੇ। ਵੈਸਟਰਨ ਕਲਚਰ ਦੇ ਵਿੱਚ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਵੀ ਹੋਣਗੀਆਂ। ਜੇਕਰ ਅਸੀਂ ਫੈਸ਼ਨ ਦੀ ਗੱਲ ਕਰੀਏ, ਪਹਿਰਾਵੇ ਦੀ ਗੱਲ ਕਰੀਏ, ਤਾਂ ਅਕਸਰ ਹੀ ਇਹ ਵੀ ਸਵਾਲ ਉੱਠਦੇ ਆ ਕਿ ਜਿਹੜਾ ਪਹਿਰਾਵਾ ਹੈ ਉਹਦੇ ਕਰਕੇ ਵੀ ਲੋਕ ਜਿਵੇਂ ਗਲਤ ਕਮੈਂਟ ਕਹਿ ਦੋ ਜਾਂ ਗਲਤ ਹਰਕਤਾਂ, ਤੁਸੀਂ ਕਿੰਨਾ ਕੁ ਰਿਸਪੌਂਸਿਬਲ ਮੰਨਦੇ ਹੋ?
ਦੇਖੋ, ਐਦਾਂ ਹੈ ਕਿ ਹਰ ਚੀਜ਼, ਹਰ ਸਮਾਜ, ਜਿਵੇਂ ਦਾ ਸਮਾਜ ਉਦਾਂ ਦੀ ਚੀਜ਼ ਚੰਗੀ ਲੱਗਦੀ ਹੈ ਰਾਈਟ?
ਜੀ,
ਸਾਡਾ ਸਮਾਜ, ਸਾਡੀ ਸੰਸਕ੍ਰਿਤੀ, ਸਾਡਾ ਜੋ ਪਹਿਨਾਵਾ ਹੈ ਜਾਂ ਸਾਡੀ ਥਿੰਕਿੰਗ ਹੈ, ਉਸੇ ਹਿਸਾਬ ਦੇ ਨਾਲ ਆਪਾਂ ਚੱਲਦੇ ਹਾਂ।
ਹੂੰ
ਜੇ ਅਸੀਂ ਟੋਟਲੀ ਜਿੱਦਾਂ ਵੈਸਟਰਨ ਦਾ ਅਗਰ ਤੁਸੀਂ ਅੱਜ ਉਸ ਚੀਜ਼ ਨੂੰ ਅਪਣਾ ਕੇ ਆਓਗੇ ਤਾਂ ਉਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਸਮਾਜ ਸਾਡਾ।
ਜੀ ਬਿਲਕੁਲ।
ਮਗਰ ਜਦੋਂ ਕਰੋਗੇ ਤੇ ਫਿਰ ਉਹ ਕਮੈਂਟਸ ਹੁੰਦੇ ਹੀ ਨੇ।
ਹੂੰ
ਤੁਸੀਂ ਅਗਰ ਉਸ ਦੇਸ਼ 'ਚ ਹੈਗੇ ਹੋ, ਤੁਸੀਂ ਜਿੱਥੇ ਸਭ ਚੀਜ਼ ਐਕਸੈਪਟੇਬਲ ਹੈ, ਇਸ ਚੀਜ਼ ਨੂੰ ਬੁਰਾ ਨਹੀਂ ਮੰਨਦੇ, ਉਹ ਚੀਜ਼ ਨੂੰ ਤੁਸੀਂ ਕਰੋ ਤੇ ਤੁਹਾਨੂੰ ਕੋਈ ਕੁਝ ਨਹੀਂ ਕਹੇਗਾ।
ਹੂੰ ਜੀ।
ਤੇ ਹਰ ਚੀਜ਼ ਨੂੰ ਦੇਖ ਸੋਚ ਕੇ ਸਮਝ ਕੇ ਫਿਰ ਕਰਨਾ ਚਾਹੀਦਾ।
ਜੀ। ਅਸ਼ਲੀਲਤਾ ਮੈਮ, ਜਿਵੇਂ ਦਾ ਕੰਟੈਂਟ ਸਿਰਫ ਕੰਚਨ ਕੁਮਾਰੀ ਨਹੀਂ, ਹੋਰ ਬਹੁਤ ਸਾਰੀਆਂ ਇਨਫਲੂਐਂਸਰ ਇਵੇਂ ਦੀਆਂ ਹੈਗੀਆਂ ਜਿਹੜੀਆਂ ਪਾ ਰਹੀਆਂ, ਇਸ ਨੂੰ ਰੋਕਣ ਲਈ ਕੀ ਕੀਤਾ ਜਾ ਸਕਦਾ? ਜਿਵੇਂ ਤੁਸੀਂ ਪਹਿਲਾਂ ਲਾਜ਼ ਵੀ ਦੱਸਿਆ ਕਿ ਲਾਜ਼ ਹੈਗੇ ਨੇ, ਕਿਸ ਤਰ੍ਹਾਂ ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾ ਸਕਦਾ ਹੈ?
ਦੇਖੋ, ਇੰਪਲੀਮੈਂਟ ਹੋ ਜਾਣਾ ਚਾਹੀਦਾ ਸੀ, ਹਲੇ ਤੱਕ ਨਹੀਂ ਹੋਇਆ ਹੋਇਆ ਹੈ, ਠੀਕ ਹੈ।
ਹੂੰ
ਲੇਕਿਨ ਮੈਂ ਹੁਣ ਇੱਕ ਲੀਗਲ ਲੈਟਰ ਲਿਖ ਰਹੀ ਹਾਂ after taking the legal advice ਕਿ ਇਹ ਚੀਜ਼ ਜਿਹੜੀ ਹੈ ਨਾ, ਅਗਰ ਅਸੀਂ ਕਿਸੇ ਦੇ ਅਕਾਊਂਟਸ ਬੰਦ ਕਰਨੇ ਸ਼ੁਰੂ ਕਰਤੇ, ਅਗਰ ਇੱਕ ਬੰਦ ਕਰਾਂਗੇ, ਵੀਹ ਅੱਗੇ ਹੋਰ ਹੋ ਜਾਣਗੇ, ਰਾਈਟ?
ਹੂੰ ਜੀ ਹੂੰ ਹੂੰ
ਇਹ ਚੀਜ਼ ਨੂੰ ਮੁੱਢ ਤੋਂ ਖਤਮ ਕਰਨੀ ਚਾਹੀਦੀ ਹੈ, ਇਸ ਪਲੇਟਫਾਰਮ ਨੂੰ ਬੰਦ ਕਰਨਾ ਚਾਹੀਦਾ ਬਿਲਕੁਲ।
ਹੂੰ ਜੀ।
ਔਰ ਉਹਦੇ ਲਈ ਲੀਗਲ ਲੈਟਰ ਜੋ ਹੈ, ਮੇਰਾ ਖਿਆਲ ਅੱਜ ਜਾਂ ਕੱਲ ਦੇ ਵਿੱਚ ਤਿਆਰ ਕਰਕੇ ਅਸੀਂ, ਤਾਂ ਮੈਂ ਉਹ ਲੈਟਰ ਜਿਹੜਾ ਆਪਣੇ ਆਨਰੇਬਲ ਪੀਐਮ ਸਾਹਿਬ ਨੂੰ, ਆਨਰੇਬਲ ਹੋਮ ਮਿਨਿਸਟਰ ਸਾਹਿਬ ਨੂੰ, ਔਰ ਸਾਡੇ ਸੀਐਮ ਸਾਹਿਬ ਨੂੰ, ਔਰ ਡੀਜੀਪੀ ਸਾਹਿਬ ਨੂੰ, ਔਰ ਗਵਰਨਰ ਸਾਹਿਬ ਨੂੰ, ਇਹਨਾਂ ਨੂੰ ਮੈਂ ਸਭ ਨੂੰ ਭੇਜੂੰਗੀ ਔਰ ਅਪੀਲ ਕਰੂੰਗੀ ਕਿ ਇਹਦੇ ਬਾਰੇ ਸੋਚ ਕੇ ਇਸ ਨੂੰ, ਜਿੱਦਾਂ ਆਪਾਂ ਬਾਕੀ ਚੀਜ਼ਾਂ ਬੜੀਆਂ ਬੰਦ ਕੀਤੀਆਂ ਨੇ, ਬੜੀਆਂ ਸਾਈਟਸ ਬੰਦ ਹੋਈਆਂ ਨੇ, ਇਸ ਨੂੰ ਵੀ ਬੰਦ ਕਰਨਾ ਚਾਹੀਦਾ, ਕਿਉਂਕਿ ਇਹ ਜਿਹੜੀਆਂ ਕੰਟੈਂਟਸ ਨੇ ਜਾਂ ਜੋ ਵੀ ਵਲਗੈਰਿਟੀ, ਨਿਊਡਿਟੀ ਜਾਂ ਕੋਈ ਵੀ ਚਾਹੇ ਲੈਂਗੁਏਜ ਹੋਈ ਉਹ ਜਿਸ ਦਾ ਕਿ ਮੀਨਿੰਗ ਗਲਤ ਹੈਗਾ ਆ, ਔਰ ਉਹ ਚੀਜ਼ਾਂ ਨੂੰ ਦਿਖਾ ਕੇ ਅਸੀਂ ਆਪਣੇ ਸਮਾਜ ਨੂੰ ਗੰਦਾ ਨਹੀਂ ਕਰਨਾ, ਆਪਣੀ ਕਮਿੰਗ ਜਨਰੇਸ਼ਨਸ ਨੂੰ ਬਚਾਉਣਾ ਚਾਹੀਦਾ, ਔਰ ਇਹ ਚੀਜ਼ ਦੇ ਲਈ ਮੈਂ ਅਪੀਲ ਕਰੂੰਗੀ।
ਓਕੇ, ਹੂੰ ਹੂੰ ਜੀ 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 ਹੂੰ ਜੀ ਮੈਮ, ਇੱਕ ਨਾ ਲੋਕਾਂ ਦੇ ਵਿੱਚ ਇਹ ਸਵਾਲ ਬੜਾ ਚਰਚਾ ਹੋ ਰਹੀ ਹੈ ਇਸ ਸਵਾਲ ਨੂੰ ਲੈ ਕੇ ਕਿ ਜਿਹੜੇ ਇਨਫਲੂਐਂਸਰ ਨੇ ਹੁਣ ਸਿਕਿਉਰਿਟੀ ਦੀ ਮੰਗ ਕਰ ਰਹੇ ਨੇ, ਇੱਕ ਪਾਸੇ ਤੋਂ ਗਲਤ ਕੰਟੈਂਟ ਪਾਉਂਦੇ ਨੇ, ਹੁਣ ਜਦੋਂ ਉਹਨਾਂ ਨੂੰ ਧਮਕੀਆਂ ਮਿਲਦੀਆਂ ਤਾਂ ਸਿਕਿਉਰਿਟੀ ਦੀ ਮੰਗ ਕਰ ਰਹੇ ਨੇ, ਕਿੰਨਾ ਕੁ ਜਾਇਜ਼ ਲੱਗਦਾ ਉਹਨਾਂ ਨੂੰ ਸਿਕਿਉਰਿਟੀ ਦੇਣਾ?
ਦੇਖੋ, ਇਹ ਇਹ ਪੁਲਿਸ ਦਾ ਕੰਮ ਹੈ ਅਸੈਸ ਕਰਨਾ, ਰਾਈਟ?
ਜੀ।
ਮਗਰ ਮੈਂ ਇਹ ਗੱਲ ਕਹਿੰਦੀ ਹਾਂ ਕਿ ਪੁਲਿਸ ਇਹ ਇੱਕ ਨਹੀਂ, ਬਹੁਤ ਨੇ, ਹੁਣ ਪੁਲਿਸ ਕਿੱਥੇ ਕਿੱਥੇ ਜਾ ਕੇ ਸਿਕਿਉਰਿਟੀ ਦੇਏਗੀ?
ਹੂੰ। ਬਿਲਕੁਲ।
ਉਹਨਾਂ ਦੇ ਘਰ 'ਚ ਬੈਠ ਕੇ ਤੇ ਸਿਕਿਉਰਿਟੀ ਨਹੀਂ ਦੇ ਸਕਦੇ।
ਜੀ।
ਤੁਸੀਂ ਕਹੋ ਜੀ ਸਾਨੂੰ ਸਿਕਿਉਰਿਟੀ ਦੇ ਦਿਓ, ਪਰ ਅਸੀਂ ਉਹ ਰੀਲਾਂ ਬਣਾਈ ਜਾਵਾਂਗੇ, ਉਹ ਕੰਟੈਂਟ ਅਸੀਂ ਪਾਈ ਜਾਵਾਂਗੇ।
ਹੂੰ ਹਾਂ ਬਿਲਕੁਲ, ਇਹ ਜੀ ਜੀ ਹੂੰ
That is not acceptable, that's not acceptable. ਔਰ ਇਹ ਜਿਹੜੀ ਹੈ ਕੰਮ ਹੈਗਾ, ਜਦੋਂ ਮੈਂ ਲਾਈਕ I said ਕਿ ਜਦੋਂ ਆਪਾਂ ਇਹ ਸਾਈਟਾਂ ਹੀ ਬੰਦ ਕਰਾਂਗੇ, ਇਹ ਪੈਣਗੇ।
ਹੂੰ
ਟਿਕਟੌਕ ਵੀ ਤਾਂ ਬੰਦ ਹੋਇਆ ਸੀ, ਹੈ ਨਾ?
ਬੰਦ ਹੋਇਆ ਬਿਲਕੁਲ ਜੀ।
ਤਾਂ ਇਸੇ ਤਰੀਕੇ ਦੇ ਨਾਲ ਅਗਰ ਅਸੀਂ ਬੰਦ ਕਰਾਂਗੇ, ਇਹ ਕੰਮ ਹੋਣਾ ਹੀ ਬੰਦ ਹੋ ਜਾਏਗਾ।
ਹੂੰ
ਤੇ ਫਿਰ police police is so overloaded, ਉਹ ਜਾ ਕੇ ਹੁਣ ਹਰ ਇੱਕ ਦੇ ਘਰ 'ਚ ਬੈਠ ਜਾਏਗੀ, ਹਰ ਇੱਕ ਦੇ ਘਰ ਦੇ ਅੱਗੇ ਬੈਠ ਜਾਏਗੀ ਜਾ ਕੇ, ਪੋਸੀਬਲ ਨਹੀਂ ਹੈ ਇਹ ਚੀਜ਼ਾਂ।
ਜੀ ਹੂੰ ਪੋਸੀਬਲ ਨਹੀਂ ਹੈ ਜੀ।
ਤੇ ਇਹ ਚੀਜ਼ਾਂ ਸਮਾਜ ਨੂੰ ਖਰਾਬ ਕਰ ਰਹੀਆਂ ਨੇ, ਇਹ ਸਾਈਟਸ ਹੀ ਬੰਦ ਹੋਣੀਆਂ ਚਾਹੀਦੀਆਂ ਨੇ।
ਹੂੰ ਜੀ। ਮੈਮ, ਇੱਕ ਹੋਰ ਹੈ ਕਿ ਜਿਸ ਤਰ੍ਹਾਂ ਤੁਸੀਂ ਵੀ ਕਿਹਾ ਕਿ ਕਾਨੂੰਨ ਲਾਗੂ ਹੋਣਾ ਚਾਹੀਦਾ, ਤੁਸੀਂ ਆਪਣੇ ਵੱਲੋਂ ਵੀ ਉਸ ਚੀਜ਼ ਦੇ ਲਈ ਕਰ ਰਹੇ ਹੋ ਕਿ ਲੈਟਰ ਲਿਖਣੀ ਹੈ ਤੁਸੀਂ, ਤੁਹਾਨੂੰ ਨਹੀਂ ਲੱਗਦਾ ਕਿ ਇਹ ਸਭ ਚੀਜ਼ਾਂ ਅਗਰ ਬਹੁਤ ਪਹਿਲਾਂ ਹੋ ਜਾਂਦੀਆਂ, ਇਸ ਕਤਲ ਤੋਂ ਪਹਿਲਾਂ ਹੋ ਜਾਂਦੀਆਂ, ਤੇ ਸ਼ਾਇਦ ਇਹ ਨੌਬਤ ਨਾ ਆਉਂਦੀ?
ਬਿਲਕੁਲ, ਆਈ ਟੋਟਲੀ ਐਗਰੀ।
ਹੂੰ
ਬੜੀਆਂ ਸਰਕਾਰਾਂ ਆਈਆਂ, ਬੜੀਆਂ ਸਰਕਾਰਾਂ ਗਈਆਂ, ਠੀਕ ਹੈ, ਔਰ ਬੜੇ ਲੋਕ ਕਮਿਸ਼ਨ 'ਚ ਵੀ ਆਏ ਤੇ ਚਲੇ ਗਏ, ਲੇਕਿਨ ਕਦੇ ਇਹ ਬੰਦ ਨਹੀਂ ਹੋਇਆ।
ਜੀ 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 ਹੂੰ ਜੀ।
ਇਹ ਵੀ ਗੱਲ ਨਾਲ ਨਾਲ ਹੈ ਕਿ ਇੰਨਾ ਜ਼ਿਆਦਾ ਇਹ ਉਸ ਟਾਈਮ ਨਹੀਂ ਵੀ ਸੀਗਾ, ਨਹੀਂ ਇਹ ਪਲੇਟਫਾਰਮਸ ਜਿਹੜੇ ਨੇ ਇੰਨਾ ਜ਼ਿਆਦਾ ਉਹ ਨਹੀਂ ਵੀ ਸੀਗਾ।
ਬਿਲਕੁਲ ਨਹੀਂ ਸੀ। ਹੂੰ
ਹੁਣ ਇਹ ਚੀਜ਼ਾਂ ਸਾਰੀਆਂ ਹੋ ਰਹੀਆਂ ਨੇ ਔਰ ਇਸ ਨੂੰ ਕਿਤੇ ਤੇ ਸ਼ੁਰੂਆਤ ਕਰਨੀ ਚਾਹੀਦੀ ਹੈ, ਤਾਂ ਉਹ ਸ਼ੁਰੂਆਤ ਹੁਣ ਇੱਥੋਂ ਹੋ ਰਹੀ ਹੈ।
ਬਿਲਕੁਲ ਜੀ। ਮੈਮ, ਤੁਹਾਡਾ ਬਹੁਤ ਅੱਛਾ ਕਦਮ ਹੈ ਕਿ ਤੁਸੀਂ ਆਪਣੇ ਵਾਲੇ ਪਾਸਿਓਂ ਇਸ ਕਦਮ ਦੀ ਸ਼ੁਰੂਆਤ ਕਰ ਰਹੇ ਹੋ। ਮੈਮ, ਕਦੇ ਕੋਈ ਐਵੇਂ ਦਾ ਕੇਸ ਤੁਹਾਡੇ ਕੋਲੇ ਆਇਆ ਹੋਵੇ ਜਿਹਨੇ ਤੁਹਾਨੂੰ ਬਹੁਤ ਜ਼ਿਆਦਾ, ਮਤਲਬ ਤੁਹਾਨੂੰ ਲੱਗਿਆ ਹੋਵੇ ਕਿ ਇਹ ਨਹੀਂ ਹੋਣਾ ਚਾਹੀਦਾ ਸੀਗਾ, ਜਾਂ ਤੁਹਾਡੇ ਦਿਲ ਨੂੰ ਕਦੇ ਉਹਨੇ ਝੰਜੋੜ ਕੇ ਰੱਖਿਆ ਹੋਵੇ, ਕੋਈ ਐਵੇਂ ਦਾ ਕੇਸ ਆਇਆ ਹੋਵੇ?
ਹਾਂ, ਦੇਖੋ ਬਹੁਤ ਨੇ, ਠੀਕ ਹੈ ਨਾ, ਪਰ ਮੈਂ ਇੱਕ ਤੁਹਾਨੂੰ ਦੱਸਦੀ ਹਾਂ ਕਿ ਇੱਕ ਬਹੁਤ ਹੀ ਪੜ੍ਹੀ ਲਿਖੀ ਲੜਕੀ ਜਿਹਦੇ ਕੋਲ ਸਿਰਫ ਡੇਢ ਕੁ ਮਹੀਨੇ ਦੀ ਛੋਟੀ ਜਿਹੀ ਬੱਚੀ ਸੀਗੀ, ਉਹ ਇੱਥੇ ਆਈ ਮੇਰੇ ਕੋਲ ਔਰ ਅੱਛੇ ਘਰ ਦੀ ਲੜਕੀ ਲੱਗ ਰਹੀ ਸੀ ਮੈਨੂੰ ਦੇਖਣ 'ਚ, ਔਰ ਉਹਨੇ ਬਹੁਤ ਰੋ ਰਹੀ ਸੀ ਆ ਕੇ ਬੈਠ ਕੇ।
ਹੂੰ ਹੂੰ ਜੀ ਹੂੰ ਹੂੰ
ਉਹਦੇ ਕੋਲ ਇਹ ਨਹੀਂ ਸੀ ਦੱਸਿਆ ਜਾ ਰਿਹਾ ਕਿ ਮੈਂ ਕੀ ਦੱਸਾਂ ਵੀ ਮੇਰੇ ਕੋਲ ਕੀ ਦੁੱਖ ਹੈਗਾ।
ਹੂੰ
ਖੈਰ ਉਹਨੂੰ ਕਾਮ ਡਾਊਨ ਕੀਤਾ, ਪੁੱਛਿਆ, ਉਹ ਕਹਿੰਦੀ ਕਿ ਮੇਰੇ ਜਿਹੜੇ ਹਸਬੈਂਡ ਨੇ ਇਹ ਮਲਟੀਨੈਸ਼ਨਲ ਕੰਪਨੀ 'ਚ ਕੰਮ ਕਰਦੇ ਨੇ, ਲੇਕਿਨ ਉਹਨਾਂ ਨੇ ਮੈਨੂੰ ਘਰੋਂ ਕੱਢ ਦਿੱਤਾ ਕਿ ਮੈਨੂੰ ਨਹੀਂ ਪਤਾ, ਜਾ ਇੱਥੋਂ ਔਰ ਮੈਂ ਤੈਨੂੰ ਨਹੀਂ ਰੱਖਣਾ, ਔਰ ਇਹ ਛੋਟੀ ਜਿਹੀ ਬੱਚੀ ਨੂੰ ਲੈ ਕੇ।
ਜੀ ਜੀ ਹੂੰ ਹੂੰ
ਮੈਂ ਕਿਹਾ ਵੀ ਤੁਸੀਂ ਪੇਰੈਂਟਸ ਦੇ ਕੋਲ ਜਾਓ। ਕਹਿੰਦੀ ਪੇਰੈਂਟਸ ਮੇਰੇ ਹੈ ਨਹੀਂ ਗੇ, ਲੇਕਿਨ ਮੇਰਾ ਬ੍ਰਦਰ ਹੈ।
ਜੀ ਓਕੇ ਹੂੰ ਹੂੰ
ਮੈਂ ਕਿਹਾ ਤੁਸੀਂ ਬ੍ਰਦਰ ਨੂੰ ਕੰਟੈਕਟ ਕਰੋ। ਸੋ ਸ਼ੀ ਸੈਡ ਕੀਤਾ ਸੀ ਜੀ ਉਹਨੂੰ ਕੰਟੈਕਟ, ਉਹ ਕਹਿੰਦਾ ਮੇਰੀ ਆਪਣੀ ਫੈਮਿਲੀ ਹੈ, ਮੇਰੀ ਫੈਮਿਲੀ ਮੇਰੀ ਵਾਈਫ ਨਹੀਂ ਐਕਸੈਪਟ ਕਰੇਗੀ ਤੇ ਮੈਂ ਤੈਨੂੰ ਜਗ੍ਹਾ ਨਹੀਂ ਦੇ ਸਕਦਾ।
ਹੂੰ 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 ਹੂੰ
ਹੁਣ ਉਹ ਲੜਕੀ, ਉਹਦਾ ਕੋਈ ਕਸੂਰ ਤੇ ਹੈ ਨਹੀਂਗਾ, ਰਾਈਟ?
ਜੀ
ਉਹ ਮੈਰਿਡ ਆ, ਛੋਟੀ ਜਿਹੀ ਬੱਚੀ ਲੈ ਕੇ ਸੜਕਾਂ ਤੇ ਤੁਰੀ ਫਿਰ ਰਹੀ ਹੈ ਕਿ ਮੈਂ ਕੀ ਕਰਾਂ।
ਹੂੰ
ਸੋ ਇਹ ਚੀਜ਼ ਨੂੰ ਦੇਖ ਕੇ ਮੈਨੂੰ ਇਹ, ਮੈਂ ਰਾਤ ਨੂੰ ਸੌ ਨਹੀਂ ਸਕੀ ਇਹ ਸੋਚੇ ਜਾ ਕੇ ਕਿ ਇਹ ਲੜਕੀ ਕਰੇਗੀ ਕੀ ਹੁਣ।
ਜੀ।
ਅਸੀਂ ਉਹਨੂੰ ਫਿਰ ਚਲੋ ਵਨ ਸਟਾਪ ਸੈਂਟਰ ਭੇਜਿਆ, ਥੋੜੇ ਦਿਨ ਲਈ ਰੱਖਿਆ ਉਹਨੂੰ, ਫਿਰ ਪੀਜੀ ਅਕੋਮੋਡੇਸ਼ਨ 'ਚ ਕਿਸੇ ਸ਼ਿਫਟ ਕੀਤਾ।
ਹੂੰ ਹੂੰ
ਪੜ੍ਹੀ ਲਿਖੀ ਲੜਕੀ ਸੀ।
ਹੂੰ
ਹੁਣ ਕੰਮ ਕਰਨ ਦੇ ਲਈ ਵੀ ਉਹ ਕਿੱਦਾਂ ਜਾਵੇ, ਡੇਢ ਮਹੀਨੇ ਦੇ ਬੱਚੇ ਨੂੰ ਛੱਡ ਕੇ ਕਿੱਥੇ ਜਾਵੇ?
ਬਿਲਕੁਲ ਜੀ।
ਨਹੀਂ। ਸੋ ਇੱਕ ਲੇਡੀ ਦੀ ਮਜਬੂਰੀ, ਫਿਰ ਅਸੀਂ ਉਹਨੂੰ ਆਨਲਾਈਨ ਤੋਂ ਕੋਈ ਕੰਮ ਦਵਾਇਆ। ਫਿਰ ਉਹਦੇ ਕੋਲ ਕੁਝ ਵੀ ਨਹੀਂ, ਨਾ ਬਰਤਨ, ਨਾ ਕੱਪੜੇ, ਨਾ ਕੁਝ ਖਾਣ ਨੂੰ, ਨਾ ਕੁਝ, ਨਾ ਪੈਸੇ ਉਹਦੇ ਕੋਲ ਇੱਕ, ਠੀਕ ਹੈ। ਫਿਰ ਉਹ ਚਲੋ ਉਹ ਸਾਰਾ ਸੈਟਲ ਕਰਵਾਇਆ, ਕਮਰਾ ਦਿੱਤਾ, ਰੈਂਟਲ ਪੇ ਹੋਇਆ, ਫਿਰ ਉਹਦਾ ਖਾਣ ਪੀਣ ਦਾ ਵੀ ਕੀਤਾ, ਛੋਟੇ ਬੱਚੇ ਦਾ ਮੈਡੀਕਲ ਕਰਵਾਇਆ ਕਿ ਬੱਚਾ ਠੀਕ ਹੈ ਕਿ ਨਹੀਂ ਠੀਕ ਹੈ।
ਜੀ,
ਫਿਰ ਇੱਕ ਲੈਪਟਾਪ ਵੀ ਲੈ ਕੇ ਦਿੱਤਾ ਕਿ ਚਲੋ ਤੁਸੀਂ ਘਰ ਸ਼ੁਰੂਆਤ ਕਰੋ।
ਕੰਮ।
ਅੱਜ ਉਹ ਲੜਕੀ ਆਪਣੇ ਪੈਰਾਂ ਤੇ ਖੜੀ ਹੈ।
ਹੂੰ
ਚਲੋ ਹਲੇ ਵੀ ਉਹ ਬੱਚਾ ਬਹੁਤ ਛੋਟਾ ਹੈ, ਜਿਹਨੂੰ ਛੱਡ ਕੇ ਨਹੀਂ ਜਾ ਸਕਦੀ ਉਹ ਕਿਤੇ ਵੀ ਲੇਕਿਨ ਮੈਨੂੰ ਉਸ ਇਨਸੀਡੈਂਟ ਨੇ ਕਦੇ ਵੀ ਸੌਣ ਨਹੀਂ ਦਿੱਤਾ ਕਿ ਇਹ ਕਿਸ ਤਰੀਕੇ ਨਾਲ ਹੋਏਗਾ।
ਜੀ।
ਅੱਜ ਇੱਕ ਲੜਕੀ ਨਹੀਂ, ਇਹ ਬੜੀਆਂ ਲੜਕੀਆਂ ਇਹੋ ਜਿਹੀਆਂ ਨੇ ਕਿ ਕੀ ਕਰਨ, ਹੈ ਨਾ। ਇੱਕ ਲੜਕੀ ਲੇਡੀ ਹੈ ਜਿਹੜੀ ਕਿ ਬੱਚੇ ਲੈ ਕੇ ਘਰ ਤੋਂ ਬਾਹਰ ਬੈਠੀ ਹੈ ਕਿ ਕੱਢ ਦਿੱਤਾ ਸਾਨੂੰ ਘਰੋਂ, ਕਿੱਥੇ ਜਾਣ ਉਹ।
ਹੂੰ
ਸੋ ਬੜੇ ਕੇਸ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਤੁਹਾਡੇ ਦਿਲ ਨੂੰ ਲੱਗਦੇ ਨੇ ਔਰ ਤੁਹਾਨੂੰ ਲੱਗਦਾ ਹੈ ਕਿ ਕੀ ਕਰ ਸਕਦੇ ਹੋ ਤੁਸੀਂ ਇਹਨਾਂ ਲਈ।
ਜੀ, ਤੁਹਾਨੂੰ ਕੀ ਲੱਗਦਾ ਮੈਮ ਕਿ ਕੀ ਸਾਨੂੰ ਆਪਣਾ ਜਿਹੜਾ ਮਾਈਂਡ ਸੈਟ ਹੈ ਉਹ ਚੇਂਜ ਕਰਨਾ ਚਾਹੀਦਾ ਹੈ, ਜਾਂ ਬਹੁਤੇ ਲੋਕਾਂ 'ਚ ਅਸੀਂ ਦੇਖਦੇ ਹਾਂ ਕਿ ਪੇਸ਼ੈਂਸ ਦੀ ਵੀ ਕਮੀ ਹੁੰਦੀ ਹੈ, ਕਿਸ ਤਰ੍ਹਾਂ ਅਸੀਂ ਜੋ ਸਾਰੀਆਂ ਚੀਜ਼ਾਂ ਸਾਡੇ ਸਮਾਜ ਦੇ ਵਿੱਚ ਗਲਤ ਹੋ ਰਹੀਆਂ, ਕਿਵੇਂ ਅਸੀਂ ਉਹਨਾਂ ਨੂੰ ਰੋਕ ਸਕਦੇ ਹਾਂ? ਜੇ ਹਰ ਬੰਦਾ
ਹਰ ਚੀਜ਼ ਦੀ ਹਰ ਚੀਜ਼ ਦੀ ਸ਼ੁਰੂਆਤ ਘਰੋਂ ਹੁੰਦੀ ਹੈ।
ਹੂੰ
ਘਰ ਤੋਂ ਸਿਖਾਇਆ ਜਾਂਦਾ ਹੈ ਕਿ ਭੈਣ ਭਰਾ ਦੇ ਰਾਈਟਸ ਇੱਕ ਨੇ ਤੇ ਬੇਟੀ ਤੇ ਨੂੰਹ ਦੇ ਵਿੱਚ ਕੋਈ ਫਰਕ ਨਹੀਂ ਹੋਵੇ।
ਜੀ ਹੂੰ ਹੂੰ
ਮੈਂ ਹਮੇਸ਼ਾ ਇੱਕ ਚੀਜ਼ ਕਹਿੰਦੀ ਹਾਂ ਕਿ ਜੇ ਅਗਰ ਇੱਕ ਔਰਤ ਦੂਜੇ ਔਰਤ ਦਾ ਹੱਥ ਫੜ ਲੇ ਨਾ, ਜੇ ਅੱਜ ਇੱਕ ਲੜਕੀ ਆ, ਉਹਨੂੰ ਆਪਣੇ ਹਸਬੰਡ ਦੀ ਤਰਫ ਤੋਂ ਕੋਈ ਤਕਲੀਫ ਆ, ਕੁੱਟ ਮਾਰ ਹੈ ਜਾਂ ਵੈਸੇ ਨਹੀਂ ਬਣਦੀ, ਜੇ ਸੱਸ ਜਿਹੜੀ ਹੈ ਨਾ ਨੂੰਹ ਵਾਲੇ ਪਾਸੇ ਖੜੀ ਹੋ ਜਾਵੇ, ਉਹਦਾ ਹੱਥ ਫੜ ਲੇ ਨਾ, ਅੱਧਾ ਪ੍ਰੋਬਲਮ ਤੇ ਉੱਥੇ ਹੀ ਖਤਮ ਹੋ ਜਾਂਦੀਆਂ ਨੇ ਹੈ, ਕਿਉਂਕਿ ਜੇ ਅਗਰ ਲੜਕੇ ਦੀ ਮਦਰ ਲੜਕੇ ਦਾ ਹੀ ਸਾਥ ਦੇਗੀ ਤੇ ਫਿਰ ਪ੍ਰੋਬਲਮ ਬਹੁਤ ਵੱਧਦੀ ਹੈ।
ਜੀ, ਜੀ। ਹੂੰ
ਸੋ ਮੈਂ ਕਹਿੰਦੀ ਇੱਕ ਔਰਤ ਔਰਤ ਦਾ ਸਾਥ ਦੇਣਾ ਸ਼ੁਰੂ ਕਰ ਦੇ, ਪ੍ਰੋਬਲਮ ਸਾਡੀਆਂ ਨੱਬੇ ਪਰਸੈਂਟ ਘਟ ਜਾਣਗੀਆਂ ਉਸ ਚੀਜ਼ ਦੇ ਨਾਲ।
ਜੀ।
ਇੱਕ ਤੇ ਇਹ ਹੈ, ਇੱਕ ਹੈ ਕਿ ਲੜਕੀਆਂ ਹਮੇਸ਼ਾ ਆਪਣਾ ਇਕਨੋਮਿਕਲੀ ਇੰਡੀਪੈਂਡੈਂਟ ਹੋਣੀਆਂ ਚਾਹੀਦੀਆਂ ਨੇ, ਆਪਣੇ ਪੈਰਾਂ ਤੇ ਖੜੇ ਹੋਵੋ।
ਜੀ,
ਕੱਲ ਨੂੰ ਅਗਰ ਕੋਈ ਜ਼ਿੰਦਗੀ 'ਚ ਤਕਲੀਫ ਆਂਦੀ ਆ, ਤੁਸੀਂ ਉਸ ਟਾਈਮ ਪੈਸੇ ਅਰਨ ਕਰ ਸਕਦੇ ਹੋ, ਤੁਸੀਂ ਆਪਣੀ ਫੈਮਿਲੀ ਸੰਭਾਲ ਸਕਦੇ ਹੋ। So education, career, earning money and holding each other's hand, this is very important to improve uh, uh, a lady's life.
ਹੂੰ ਜੀ। ਮੈਮ, ਲਾਸਟ ਤੇ ਤੁਸੀਂ ਸਾਡਾ ਯੂਥ, ਨੌਜਵਾਨ ਕੁੜੀਆਂ ਜਿਹੜੀਆਂ ਇਦਾਂ ਦਾ ਅਜੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਇਨਵੋਲਵ ਨੇ, ਉਹਨਾਂ ਲਈ ਕੀ ਕੋਈ ਸੁਨੇਹਾ ਜਿਹਦੇ ਨਾਲ ਕਿ ਉਹ ਆਪਣੀ ਲਾਈਫ ਨੂੰ ਬੈਟਰ ਕਰ ਸਕਣ ਇਹੋ ਜਿਹੇ ਕੰਮਾਂ ਨੂੰ ਛੱਡ ਕੇ?
ਦੋ ਤਿੰਨ ਚੀਜ਼ਾਂ ਇੱਕ ਤੇ ਤੁਸੀਂ ਆਪਣਾ ਜਿਹੜਾ ਕੈਰੈਕਟਰ, ਮੋਰਲ ਕੈਰੈਕਟਰ ਨਾ, ਇਹ ਬਹੁਤ ਉੱਚਾ ਕਰੋ, ਕੋਈ ਤੁਹਾਨੂੰ ਕੁਝ ਕਹਿ ਨਾ ਸਕੇ, ਕੋਈ ਐਸੀ ਗਲਤੀ ਹੀ ਨਹੀਂ ਕਰਨੀ ਹੈ ਜਿਸ ਤਰੀਕੇ ਨਾਲ ਅੱਜ ਕੱਲ ਇਨਫਲੂਐਂਸਰ ਕਰ ਰਹੇ ਨੇ, ਇਹ ਨਹੀਂ ਹੋਣਾ ਚਾਹੀਦਾ।
ਜੀ। ਹੂੰ ਜੀ,
ਆਪਣਾ ਕੈਰੀਅਰ ਬਣਾਓ, ਤੁਹਾਨੂੰ ਲਿਬਰਟੀ ਮਿਲੀ ਹੋਈ ਹੈ, ਰਾਈਟ? ਬੜੇ ਅੱਛੇ ਅੱਛੇ ਤੁਸੀਂ ਕੈਰੀਅਰ ਚੂਜ਼ ਕਰ ਸਕਦੇ ਹੋ।
ਹੂੰ
ਔਰ ਥਰਡਲੀ ਹੈ ਕਿ ਤੁਸੀਂ ਆਪਣੇ ਪੇਰੈਂਟਸ ਦੀ ਰਿਸਪੈਕਟ ਕਰੋ।
ਹੂੰ।
ਓਲਡ ਪੇਰੈਂਟਸ ਜਿਹੜੇ ਨੇ, ਬੜੇ ਹੁੰਦੇ ਨੇ, ਕੇਸ ਆਉਂਦੇ ਨੇ ਕਿ ਸਾਨੂੰ ਘਰੋਂ ਕੱਢ ਦਿੱਤਾ।
ਜੀ।
ਜਿਸ ਇਨਸਾਨ ਨੇ ਆਪਣੇ ਮਾਂ-ਬਾਪ ਦੀ ਇੱਜ਼ਤ ਨਹੀਂ ਕੀਤੀ ਨਾ, ਉਹ ਕਿਸੇ ਦੀ ਇੱਜ਼ਤ ਨਹੀਂ ਕਰ ਸਕਦਾ।
ਹੂੰ
ਸੋ ਓਲਡ ਪੇਰੈਂਟਸ ਨੂੰ ਰਿਸਪੈਕਟ ਕਰੋ, ਆਪਣੇ ਪਾਰਟਨਰਸ ਦੀ ਰਿਸਪੈਕਟ ਕਰੋ, ਆਪਣੇ ਫੈਮਿਲੀ ਨੂੰ ਟਾਈਮ ਦਿਓ ਇੱਕ ਦੂਜੇ ਨਾਲ ਗੁਜ਼ਾਰਨ ਦੀ।
ਹੂੰ
ਔਰ ਜੋ ਯੰਗ ਬੱਚੇ ਨੇ, ਇਹ ਵੈਸਟਰਨ ਕਲਚਰ ਨੂੰ ਜ਼ਿਆਦਾ ਅਡਾਪਟ ਕਰਕੇ ਉਸ ਚੀਜ਼ ਨੂੰ ਇਮੀਟੇਟ ਨਾ ਕਰੋ, ਉਸ ਚੀਜ਼ ਨੂੰ ਦੇਖੋ ਕਿ ਸਾਡਾ ਸਮਾਜ ਕੀ ਕਹਿੰਦਾ, ਸਾਡੇ ਸਮਾਜ ਕੀ ਐਕਸੈਪਟੇਬਲ ਹੈ, ਉਸ ਤਰੀਕੇ ਦੇ ਨਾਲ ਰਹਿਣਾ ਚਾਹੀਦਾ।
ਜੀ। ਜੀ, ਬਹੁਤ ਸ਼ੁਕਰੀਆ ਮੈਮ ਤੁਹਾਡਾ, ਬਹੁਤ ਤੁਸੀਂ ਡਿਟੇਲ ਦੇ ਵਿੱਚ ਸਾਡੇ ਨਾਲ ਜਿਹੜੀ ਇਨਫੋਰਮੇਸ਼ਨ ਹੈ ਉਹ ਸ਼ੇਅਰ ਕੀਤੀ ਹੈ। Thanks a lot ma'am.
Thank you, thank you.
Thank you ਜੀ।